ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਚਾਲੀ ਕਰੋੜ ਦੀ ਠੱਗੀ ਮਾਰਨ ਵਾਲੇ ਜਸਵੰਤ ਸਿੰਘ ਗੱਜਣਮਾਜਰਾ ਐਮਐਲਏ ਕਾਫੀ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਇੱਕ ਖਬਰ ਪ੍ਰਕਾਸ਼ਿਤ ਹੋਈ ਜਿਹਦੇ ਵਿੱਚ ਇਹ ਖੁਲਾਸਾ ਹੋਇਆ, ਜਿਹੜੇ ਜਸਵੰਤ ਸਿੰਘ ਗੱਜਣਮਾਜਰਾ ਨੇ ਡੇਢ ਮਹੀਨੇ ਦੇ ਵਿੱਚ ਡੇਢ ਮਹੀਨੇ ਤੋਂ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਏਸੀ ਕਮਰੇ ਦਾ ਆਨੰਦ ਮਾਣ ਰਹੇ ਨੇ। ਪਰ ਨਵਾਂ ਖੁਲਾਸਾ ਹੁਣ ਇਹ ਹੋਇਆ, ਜਿਹੜੇ ਹਸਪਤਾਲ ਦੇ ਵਿੱਚ ਉਹ ਏਸੀ ਦਾ ਆਨੰਦ ਮਾਣ ਰਹੇ ਸੀ, ਉਸੀ ਹਸਪਤਾਲ ਦੇ ਮੈਡੀਕਲ ਸੁਪਰੀਡੈਂਟ ਜਿਹੜੇ ਡਾਕਟਰ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਕਿਉਂ ਦਿੱਤਾ ਹੈ, ਸਵਾਲ ਕਿੱਥੇ ਹੈ? ਨਾਲ ਹੀ ਗੱਲ ਕਰਾਂਗੇ ਹਰਿਆਣਾ ਦੇ ਕੈਥਲ ਦੇ ਵਿੱਚ ਜਿਹੜੇ ਸਿੱਖ ਦੇ ਨਾਲ ਕੁੱਟਮਾਰ ਹੁੰਦੀ ਏ, ਉਹਦੇ ਵਿੱਚ ਹਰਿਆਣਾ ਸਰਕਾਰ ਸਿੱਟ ਬਣਾ ਦਿੰਦੀ ਏ। ਕੀ ਇਸ ਸਿੱਟ ਦਾ ਕੋਈ ਸਿੱਟਾ ਨਿਕਲੂਗਾ? ਦੋ ਮੁੱਦੇ ਤੇ ਗੱਲ ਕਰਾਂਗੇ। ਮੇਰੇ ਨਾਲ ਜੁੜੇ ਨੇ ਮੇਰੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਸਾਹਿਬ। ਭੁੱਲਰ ਸਾਹਿਬ, ਅਸੀਂ ਅੱਜ ਸਵੇਰੇ ਗੱਲਬਾਤ ਕਰ ਰਹੇ ਸੀ, ਜਿਹੜੇ ਜਸਵੰਤ ਸਿੰਘ ਗੱਜਣਮਾਜਰਾ ਨੇ ਉਹ ਸਰਕਾਰੀ ਹਸਪੀਟਲ ਰਜਿੰਦਰਾ ਹਸਪੀਟਲ ਦੇ ਵਿੱਚ ਆਨੰਦ ਮਾਣ ਰਹੇ ਨੇ ਏਸੀ ਦਾ, ਪਰ ਨਵੀਂ ਅਪਡੇਟ ਕੀ ਹੈ? ਜਿਹੜਾ ਉੱਥੇ ਮੈਡੀਕਲ ਸੁਪਰੀਡੈਂਟ ਅਫਸਰ ਹੈ, ਉਹ ਅਸਤੀਫਾ ਕਿਉਂ ਦੇ ਜਾਂਦਾ ਹੈ?
ਦੇਖੋ, ਸਭ ਤੋਂ ਵੱਡੀ ਗੱਲ ਆ ਮਨਦੀਪ ਕਿ ਪੰਜਾਬ ਸਰਕਾਰ ਜਾਂ aam aadmi party ਕਹਿੰਦੇ ਸੀ ਕਿ ਅਸੀਂ ਵੀਆਈਪੀ ਨਹੀਂ ਆ, ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਐਮਐਲਏ ਮੰਤਰੀ ਬਣਾਇਆ, ਅਸੀਂ ਰੱਬ ਦਾ ਸ਼ੁਕਰਾਨਾ ਅਦਾ ਕਰਦੇ ਨੇ। ਲੇਕਿਨ ਹੁਣ ਇਹ ਆਮ ਘਰਾਂ ਦੇ ਲੈ ਕੇ ਵੀਆਈਪੀ ਸਹੂਲਤਾਂ ਭਾਲਦੇ ਨੇ, ਵੈਰੀ ਵੈਰੀ ਇੰਪੋਰਟੈਂਟ ਪਰਸਨ ਬਣ ਚੁੱਕੇ ਨੇ। ਹੁਣ ਸਵਾਲ ਹੈ ਕਿ ਜਸਵੰਤ ਸਿੰਘ ਗੱਜਣਮਾਜਰਾ, ਜਿਨ੍ਹਾਂ ਨੇ ਪਹਿਲਾਂ ਕਈ ਪਾਰਟੀਆਂ ਦੇ ਘਰ ਦਾ ਪਾਣੀ ਪੀਤਾ ਸੀ, ਤੇ ਇਸ ਵਾਰ ਵੀਹ ਸੌ ਬਾਈ ਦੇ ਵਿੱਚ ਉਹਨਾਂ ਨੇ ਆਪਣੇ ਹੱਥਾਂ 'ਤੇ ਝਾੜੂ ਫੜ ਲਿਆ ਔਰ ਇੱਕ ਸਿਰੇ ਦਾ ਠੱਗੀ ਮਾਰੀ ਉਹਨੇ ਚਾਲੀ ਕਰੋੜ, ਇੱਕ ਬੈਂਕ ਫਰਾਡ ਆ, ਉਹਨਾਂ ਨੂੰ ਈਡੀ ਪਰਚਾ ਦਰਜ ਕਰਦੀ, ਈਡੀ ਅਰੈਸਟ ਕਰਦੀ ਆ, ਕਿਉਂਕਿ ਉਸ ਤੋਂ ਬਾਅਦ ਉਹ ਜੇਲ੍ਹ ਚਲੇ ਜਾਂਦੇ ਜਦੋਂ ਡੂਰਿੰਗ, ਫਿਰ ਉਹਨਾਂ ਨੂੰ ਨਿਆਇਕ ਪਹਿਲਾਂ ਪੁਲਿਸ ਈਡੀ ਦੀ ਹਿਰਾਸਤ ਦੇ ਵਿੱਚ, ਫਿਰ ਉਹਨੂੰ ਜੁਡੀਸ਼ੀਅਲੀ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ। ਹੁਣ ਜਦੋਂ ਜੁਡੀਸ਼ੀਅਲੀ ਹਿਰਾਸਤ ਵਿੱਚ ਭੇਜਿਆ ਜਾਂਦਾ, ਨਿਆਇਕ ਹਿਰਾਸਤ ਵਿੱਚ ਭੇਜਿਆ ਜਾਂਦਾ, ਇਹਦਾ ਮਤਲਬ ਓਨਾ ਚਿਰ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ। ਲੇਕਿਨ ਇਹਨਾਂ ਦੀ ਕਿਉਂਕਿ ਪੰਜਾਬ ਸਰਕਾਰ aam aadmi party ਦੀ ਸਰਕਾਰ ਆ ਔਰ ਉਹਨਾਂ ਦਾ ਕਰੋੜਾਂ ਪਤੀ ਜਿਹੜਾ ਮਾਲਕ ਆ ਔਰ ਜਿਹਨੇ ਕਰੋੜਾਂ ਦੀ ਠੱਗੀ ਮਾਰੀ ਆ, ਉਹਨੂੰ ਉਹ ਜੇਲ੍ਹ ਦੇ ਵਿੱਚ ਥੋੜ੍ਹਾ ਰੱਖਣਗੇ। ਉਹਨੂੰ ਪਟਿਆਲਾ ਜੇਲ੍ਹ, ਨਾਭਾ ਜੇਲ੍ਹ, ਕਪੂਰਥਲਾ ਜੇਲ੍ਹ ਉੱਥੇ ਥੋੜ੍ਹਾ ਰੱਖਣਗੇ। ਉਹਨੂੰ ਤਾਂ ਵੀਆਈਪੀ ਸਹੂਲਤਾਂ ਦੇਗੇ। ਤੇ ਉਹ ਸਰਕਾਰ ਦਾ ਪਰਦਾ ਫਾਸ਼ ਹੋ ਗਿਆ। ਵੀਆਈਪੀ ਸਹੂਲਤ ਕੀ ਦਿੱਤੀ ਜਨਾਬ ਹੁਣੀ? ਪਿਛਲੇ ਡੇਢ ਮਹੀਨੇ ਤੋਂ ਪੰਜਾਬ ਦਾ ਜਿਹੜਾ ਸਰਕਾਰੀ ਮੈਡੀਕਲ ਕਾਲਜ ਆ, ਰਜਿੰਦਰਾ ਮੈਡੀਕਲ ਕਾਲਜ ਅਤੇ ਹਸਪਤਾਲ, ਉਹਦੇ 'ਚ ਆਨੰਦ ਮਾਣ ਰਹੇ, ਉਹਦੇ 'ਚ ਵੀਆਈਪੀ ਸੇਵਾ ਦਿੱਤੀ ਜਾ ਰਹੀ, ਉਹਨੂੰ ਵੀਆਈਪੀ ਟਰੀਟਮੈਂਟ ਦਿੱਤੀ ਜਾ ਰਹੀ ਹੈ। ਉਸ ਵਾਰਡ ਦੇ ਵਿੱਚ ਰੱਖਿਆ ਜਿੱਥੇ ਏਸੀ ਲੱਗੇ ਹੋਏ ਨੇ। ਇੱਕ ਬੱਚਿਆਂ ਦਾ ਵਾਰਡ ਆ, ਅੱਠ ਅੱਠਵੀਂ ਮੰਜ਼ਿਲ ਤੇ ਕਿ ਆਪਣੀ ਨੌਵੀਂ ਮੰਜ਼ਿਲ ਤੇ ਆ, ਉੱਥੇ ਨਾ ਪੱਖੇ ਨਾ ਏਸੀ ਆ। ਤੇ ਜੇ ਜਿਹੜੇ ਜਨਾਬ ਹੋਣੇ ਸਰਕਾਰ ਦੇ ਅਮੀਰ ਐਮਐਲਏ ਤੇ ਜਿਹਨੇ ਚਾਲੀ ਕਰੋੜ ਰੁਪਏ ਦੀ ਬੈਂਕ ਦੇ ਨਾਲ ਠੱਗੀ ਮਾਰੀ ਆ, ਉਹਨੂੰ ਉੱਥੇ ਜਵਾਈਆਂ ਵਾਂਗੂ ਰੱਖਿਆ ਜਾ ਰਿਹਾ। ਹੁਣ ਸਵਾਲ ਜਦੋਂ ਰੌਲਾ ਪੈ ਗਿਆ, ਸਰਕਾਰ ਤੇ ਚੁੱਪ ਇਸ ਮਸਲੇ ਦੇ ਵਿੱਚ। ਸਰਕਾਰ ਬੜੀ ਸ਼ਰਮਿੰਦਾ ਹੋਈ ਆ, ਪਾਰਟੀ ਬੜੀ ਸ਼ਰਮਿੰਦਾ ਹੋਈ ਆ ਅਜਿਹੇ ਲੋਕਾਂ ਕਰਕੇ। ਬਹੁਤ ਸਾਰੇ aam aadmi party 'ਚ ਐਮਐਲਏ ਨੇ, ਬਹੁਤ ਸਾਰੇ ਪਾਰਟੀ ਦੇ ਵਿੱਚ ਮੰਤਰੀ ਨੇ, ਜਿਨ੍ਹਾਂ ਕਰਕੇ ਪਾਰਟੀ ਬੜੀ ਵਾਰ-ਵਾਰ ਸ਼ਰਮਿੰਦਾ ਹੋਈ ਆ। ਹੁਣ ਸਵਾਲ ਆ ਗਿਆ ਕਿ ਜਸਵੰਤ ਸਿੰਘ ਗੱਜਣਮਾਜਰਾ ਸਾਹਿਬ ਦਾ ਕਿ ਉਹ ਕਿਸ ਕਿਸ ਆਧਾਰ ਤੇ ਉਹਦੇ 'ਚ ਉਹਨਾਂ ਨੇ ਮੈਡੀਕਲ ਗਰਾਊਂਡ ਬਣਾਈਆਂ।
ਜੀ
ਇਹਦੇ 'ਚ ਮਤਲਬ ਹੈ ਕਿ ਪੰਜਾਬ ਦਾ ਹੈਲਥ ਡਿਪਾਰਟਮੈਂਟ, ਪੰਜਾਬ ਦਾ ਜੇਲ੍ਹ ਡਿਪਾਰਟਮੈਂਟ ਦੋਨੇ ਆਪਸ ਦੇ ਵਿੱਚ ਮਿਲੇ ਹੋਏ ਨੇ। ਹੁਣ ਪੰਜਾਬ ਦੇ ਹੈਲਥ ਮੰਤਰੀ ਕੌਣ ਨੇ? ਡਾਕਟਰ ਬਲਬੀਰ ਸਿੰਘ। ਤੇ ਡਾਕਟਰ ਬਲਬੀਰ ਸਿੰਘ ਦੇ ਅੰਡਰ ਕਿਉਂ ਆਉਂਦਾ? ਮੈਡੀਕਲ ਕਾਲਜ ਤੇ ਮੈਡੀਕਲ ਹਸਪੀਟਲ ਆਉਂਦੇ ਨੇ, ਸਰਕਾਰੀ ਹਸਪਤਾਲ, ਸਰਕਾਰੀ ਕਾਲਜ ਆਉਂਦੇ ਹੈਗੇ ਨੇ, ਤੇ ਇਸ ਕਰਕੇ ਉਹਨਾਂ ਨੂੰ ਉੱਥੇ ਰੱਖਿਆ। ਪਹਿਲਾਂ ਤੇ ਇਕੱਤੀ ਮਈ ਤੋਂ ਲੈ ਕੇ ਛੇ ਜੂਨ ਤੱਕ ਜਿਹੜਾ ਵਾਰਡ ਆ, ਰਜਿੰਦਰਾ ਮੈਡੀਕਲ ਹਸਪੀਟਲ ਦਾ ਵਾਰਡ ਹੈਗਾ, ਜਿਹਨੂੰ ਕਾਰਡੀਓਲੋਜੀ ਕਹਿੰਦੇ ਨੇ, ਦਿਲ ਦੇ ਰੋਗਾਂ ਦੇ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਰੱਖਿਆ। ਪਹਿਲਾਂ ਤੇ ਉਹ ਜਨਾਬ ਹੋਣੀ ਜਸਵੰਤ ਸਿੰਘ ਗੱਜਣਾ ਮਾਜਰਾ ਨੂੰ ਉੱਥੇ ਰੱਖਦੇ ਨੇ, ਗੱਜਣ ਮਾਜਰਾ ਸਾਹਿਬ ਨੂੰ। ਉਸ ਤੋਂ ਬਾਅਦ ਪਤਾ ਕਿ ਵਾਪਸ ਜਾਣਾ ਪੈਣਾ, ਫਿਰ ਡਾਕਟਰ ਕੀ ਕਰਦੇ ਨੇ, ਉਹਨੂੰ ਯੂਰੋਲੋਜੀ ਡਿਪਾਰਟਮੈਂਟ 'ਚ ਰੱਖਦੇ। ਉਹ ਹੁੰਦਾ ਕਿ ਜਿਨ੍ਹਾਂ ਨੂੰ ਪਿਸ਼ਾਬ ਦੇ ਵਿੱਚ ਪਰੇਸ਼ਾਨੀ ਆਉਂਦੀ ਆ, ਕਿਸੇ ਨੂੰ ਲੱਗ ਕੇ ਆਉਂਦਾ ਪਿਸ਼ਾਬ, ਕਿਸੇ ਨੂੰ ਖੂਨ ਆ ਜਾਂਦਾ ਹੈਗਾ, ਜਾਂ ਰੁੱਕ ਕੇ ਰੁਕ ਰੁਕ ਕੇ ਆਉਂਦਾ ਜਾਂ ਜ਼ਿਆਦਾ ਆਉਂਦਾ, ਉਹ ਬਿਮਾਰੀ ਹੋਊਗੀ ਕੋਈ। ਫਿਰ ਹੁਣ ਸੱਤ ਤਰੀਕ ਨੂੰ ਅਗਲੇ ਦਿਨ ਹੀ ਛੇ ਤਰੀਕ ਨੂੰ ਉਹ ਡਿਪਾਰਟਮੈਂਟ, ਕਿਉਂਕਿ ਉੱਥੋਂ ਦੇ ਜਿਹੜੇ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਨੇ ਜਾਂ ਦਿਲ ਦੇ ਰੋਗਾਂ ਦੇ ਜਿਹੜੇ ਡਾਕਟਰ, ਉਹਨਾਂ ਨੂੰ ਆਪਣੀ ਨੌਕਰੀ ਦਾ ਖਤਰਾ ਪੈ ਗਿਆ। ਉਹ ਕਹਿੰਦੇ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹਨਾਂ ਨੇ ਆਪਣੇ ਮੈਡੀਕਲ ਸੁਪਰਡੈਂਟ ਨੂੰ ਲਿਖ ਕੇ ਦੇ ਦਿੱਤਾ ਵੀ ਜਨਾਬ ਤੁਹਾਡੀ ਤੇ ਕੁਰਸੀ ਜਾਊਗੀ, ਇਹਦਾ ਕੁਝ ਹੋਣਾ ਨਹੀਂ ਤੇ ਸਾਡਾ ਕੁਝ ਰਹਿਣਾ ਨਹੀਂ। ਉਹਨਾਂ ਨੇ ਜਿਹੜੇ ਉਸ ਡਿਪਾ ਵਾਰਡ ਦੇ ਡਾਕਟਰ ਸੀ, ਦਿਲ ਦੇ ਰੋਗਾਂ ਦੇ ਜਿਹੜੇ ਮਾਹਿਰ ਜਾਂ ਦੂਜੇ ਡਾਕਟਰ ਨੇ ਜਾਂ ਐਮ ਐਸ ਜਾਂ ਐਮ ਡੀ ਆ, ਉਹਨਾਂ ਨੇ ਹੱਥ ਖੜੇ ਕਰ ਦਿੱਤੇ। ਪਰ ਜਨਾਬ ਹੋਣੀ ਇਕੱਤੀ ਮਈ ਤੋਂ ਲੈ ਕੇ ਛੇ ਜੂਨ ਤੱਕ ਉੱਥੇ ਬੈਠੇ ਰਹੇ। ਸੱਤ ਜੂਨ ਨੂੰ ਜਨਾਬ ਹੋਣੀ ਕਿੱਥੇ ਆ ਗਏ ਨੇ? ਦੂਜੇ ਡਿਪਾਰਟਮੈਂਟ ਦੇ ਵਿੱਚ। ਇਹ ਜਿਹੜੇ ਦੋ ਡਿਪਾਰਟਮੈਂਟ ਰਜਿੰਦਰਾ ਮੈਡੀਕਲ ਹਸਪੀਟਲ ਦੇ ਵਿੱਚ ਦੋ ਡਿਪਾਰਟਮੈਂਟ, ਜਿਹੜੇ ਕਾਰਡੀਓਲੋਜੀ ਤੇ ਯੂਰੋਲੋਜੀ ਜਿਹੜਾ ਡਿਪਾਰਟਮੈਂਟ ਹੈ ਨਾ, ਉਹ ਸੁਪਰ ਸਪੈਸ਼ਲਿਸਟ ਹੈ, ਮਤਲਬ ਉੱਥੇ ਏਸੀ ਉਸੀ ਵੀਆਈਪੀ ਆ ਲੋ, ਉੱਥੇ ਹੁਣ ਜਨਾਬ ਹੋਣੀ ਰਹਿ ਰਹੇ ਨੇ। ਹੁਣ ਜਦ ਖਬਰ ਨਸ਼ਰ ਹੋਈ ਹੈ, ਹਿੰਦੁਸਤਾਨ ਟਾਈਮ ਦੇ ਰਿਪੋਰਟਰ ਨੇ ਪਟਿਆਲਾ ਤੋਂ ਕਰਮ ਪ੍ਰਕਾਸ਼ ਹੋਣੀ, ਉਹ ਬਹੁਤ ਵਧੀਆ ਪੱਤਰਕਾਰ, ਖੋਜੀ ਪੱਤਰ ਪੱਤਰਕਾਰ ਦੇ ਤੌਰ ਤੇ ਉਹ ਜਾਣੇ ਜਾਂਦੇ ਨੇ। ਉਹਨਾਂ ਨੇ ਜਦ ਖਬਰ ਨਸ਼ਰ ਕੀਤੀ ਆ, ਉਸ ਤੋਂ ਬਾਅਦ ਆਪੋਜੀਸ਼ਨ ਪਾਰਟੀ ਨੇ ਘੇਰ ਲਿਆ, ਚਾਹੇ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਹੋਣ, ਚਾਹੇ ਕਾਂਗਰਸ ਪਾਰਟੀ ਦੇ ਹੋਣ, ਉਹਨਾਂ ਸਾਰਿਆਂ ਨੇ ਘੇਰ ਲਿਆ। ਇਸੇ ਤਰ੍ਹਾਂ ਮਾਨਕ ਗੋਇਲ ਨੇ ਵੀ ਸਵਾਲ ਖੜੇ ਕੀਤੇ ਨੇ ਕਿ ਤੁਹਾਡਾ ਵੀਆਈਪੀ ਸਟੈਂਡਰਡ ਇਹ ਆ, ਤੁਸੀਂ ਤਾਂ ਕਹਿੰਦੇ ਅਸੀਂ ਆਮ ਘਰ, ਨਾ ਸਾਨੂੰ ਕੋਠੀਆਂ ਚਾਹੀਦੀਆਂ, ਨਾ ਸਾਨੂੰ ਸਿਕਿਉਰਿਟੀ ਚਾਹੀਦੀ, ਨਾ ਵੀਪੀ, ਅਸੀਂ ਤਾਂ ਸਾਈਕਲ ਤੇ ਹੁੰਦੇ, ਲਾਈਨ 'ਚ ਲੱਗ ਕੇ ਹੁੰਦੇ। ਤੇ ਹੱਲੇ ਜਨਾਬ ਹੋਣੀ ਚਾਲੀ ਕਰੋੜ ਰੁਪਏ ਦਾ ਡਕਾਰ ਮਾਰ ਕੇ ਕਹਿੰਦੇ ਆਪਾਂ ਤੇ ਇੱਕ ਰੁਪਈਆ ਤਨਖਾਹ ਵੀ ਨਹੀਂ ਲੈਂਦੇ ਹੈਗੇ। ਵੀ ਜਿਹੜੀ ਚਾਲੀ ਚਾਲੀ ਕਰੋੜ ਰੁਪਏ ਦੀ ਤੁਸੀਂ ਠੱਗੀ ਮਾਰਨੀ, ਤੁਸੀਂ ਇੱਕ ਰੁਪਈਆ ਸਰਕਾਰ ਦਾ ਕੀ ਕਰਨਾ? ਸਰਕਾਰ ਵੈਸੇ ਇੱਕ ਐਮਐਲਏ ਨੂੰ ਭੱਤੇ ਭੁੱਤੇ ਪਾ ਕੇ ਡੇਢ ਲੱਖ ਤੋਂ ਜ਼ਿਆਦਾ ਨਹੀਂ ਮੰਨਦੇ। ਕਹਿੰਦੇ ਮੈਂ ਐਮਐਲਏ ਦੀ ਤਨਖਾਹ ਨਹੀਂ ਲੈਂਦਾ। ਤੇ ਜਦ ਤੂੰ ਮਾਰੀਆਂ ਚ ਕਰੋੜਾਂ ਦੀਆਂ ਠੱਗੀਆਂ, ਇੱਕ ਤੇਰੀ ਠੱਗੀ ਫੜੀ ਗਈ ਚਾਲੀ ਕਰੋੜ ਦੀ। ਹੁਣ ਈਡੀ ਇਸ ਮਸਲੇ ਦੇ ਵਿੱਚ ਕੀ ਕਰ ਸਕਦੀ ਹੈ ਨਾ, ਕਿ ਈਡੀ ਦੇ ਅਧਿਕਾਰੀ ਵੀ ਮਿਲ ਗਏ ਨੇ, ਇਹ ਆਪਾਂ ਮੰਨ ਕੇ ਚੱਲਦੇ ਹੈਲਥ ਡਿਪਾਰਟਮੈਂਟ ਮਿਲ ਗਿਆ, ਜੇਲ੍ਹ ਡਿਪਾਰਟਮੈਂਟ ਮਿਲ ਗਿਆ ਹੈਗਾ, ਆਪਸ ਮਿਲ ਗਏ। ਈਡੀ ਕਿਉਂ ਨਹੀਂ ਕਾਰਵਾਈ ਕਰਦੀ? ਈਡੀ ਕੋਰਟ ਦੇ ਵਿੱਚ ਕਿਉਂ ਜਾ ਨੂੰ ਕਹਿਣਾ ਚਾਹੀਦਾ ਈਡੀ ਨੂੰ, ਇਨਫੋਰਸਮੈਂਟ ਡਾਇਰੈਕਟੋਰੇਟ ਨੂੰ, ਕਿ ਆਹ ਜਿਹੜਾ ਜਿਹੜੇ ਡਾਕਟਰਾਂ ਦੀ ਰਿਪੋਰਟ ਲੈਣ ਕਿ ਜਿਹੜੇ ਦਿਲ ਦੇ ਰੋਗਾਂ ਦੇ ਡਾਕਟਰ ਮਾਹਿਰ ਨੇ ਜਾਂ ਸਿੰਪਲ ਡਾਕਟਰ, ਚਾਹੇ ਉਹ ਐਮਐਸ ਚਾਹੇ ਐਮਡੀ ਆ, ਉਹਨਾਂ ਦੀ ਰਿਪੋਰਟ ਲੈ ਵੀ ਇਹਨੂੰ ਤਾਂ ਕੋਈ ਬਿਮਾਰੀ ਨਹੀਂ ਹੈ। ਜੇ ਉਹਨੂੰ ਕੋਈ ਬਿਮਾਰੀ ਨਹੀਂ, ਦਿਲ ਦੀ ਕੋਈ ਪ੍ਰੋਬਲਮ ਨਹੀਂ, ਉਹਦੇ ਕਿਡਨੀਆਂ ਠੀਕ, ਉਹਦੇ ਫੇਫੜੇ ਠੀਕ, ਉਹਦਾ ਦਿਲ ਧੜਕਦਾ, ਹਾਰਟ ਬੀਟ ਉਹਦੀ ਨਾਰਮਲ ਆ, ਤੇ ਫਿਰ ਉਹ ਡਾਕਟਰਾਂ ਤੇ ਕਾਰਵਾਈ ਕਰਨੀ ਚਾਹੀਦੀ ਕਿ ਉਹ ਇੱਕ ਮਹੀਨਾ ਉਹਨੂੰ ਕਿਉਂ ਉੱਥੇ ਠਹਿਰਦੇ। ਹੁਣ ਦੂਜੇ ਡਾਕਟਰਾਂ ਨੂੰ ਇਸ ਮਸਲੇ ਦੇ ਵਿੱਚ ਹੁਣ ਜਿਹੜਾ, ਕਿਉਂਕਿ ਜਿਹੜਾ ਮੈਡੀਕਲ ਸੁਪਰਡੈਂਟ ਆ ਡਾਕਟਰ ਹਰ ਹਰਬਖਸ਼ ਸਿੰਘ ਰੇਖੀ ਨੇ ਉਹਨੂੰ ਲੱਗਾ ਕਿ ਮੇਰੀ ਚਮੜੀ ਹੁਣ ਉੱਤਰ ਜਾਣੀ ਹੈਗੀ ਆ, ਮੇਰੇ ਮੇਰੇ ਤੇ ਈਡੀ ਈਡੀ ਦਿਵਾਲੇ ਹੋ ਜਾਣੀ ਆ।
ਜੀ,
ਉਹਨਾਂ ਕੀ ਕੀਤਾ, ਉਹਨਾਂ ਨੇ ਹੁਣ ਆਪਣੇ ਹੈਲਥ ਗਰਾਊਂਡ ਤੇ ਆਪਣੀ ਨੌਕਰੀ ਛੱਡ ਦਿੱਤੀ ਹੈ, ਰੈਜੀਗਨੇਸ਼ਨ ਦੇ ਦਿੱਤਾ ਹੈਗਾ। ਪਰ ਉਹਨੂੰ ਪਤਾ ਕਿ ਈਡੀ ਵੀ ਮੇਰੇ ਪਿੱਛੇ ਪੈ ਜੂਗੀ, ਸਰਕਾਰ ਵੀ ਮੈਨੂੰ ਸਸਪੈਂਡ ਕਰ ਸਕਦੀ ਆ। ਜੇ ਸਰਕਾਰ ਨੇ ਸਸਪੈਂਡ ਜਾਂ ਡਿਸਮਿਸ ਕਰ ਦਿੱਤਾ ਹੈਗਾ ਵਿਰੋਧੀਆਂ ਦੇ ਦਬਾਅ ਹੇਠ, ਮੇਰੀ ਨਾ ਪੈਨਸ਼ਨ ਮਿਲਣੀ, ਨਾ ਮੈਨੂੰ ਇੰਕਰੀਮੈਂਟ ਮਿਲੇ, ਨਾ ਮੇਰੀ ਪਰਕਸ ਮਿਲਨੇ, ਪੁਰਾਣੇ ਜਿੰਨੇ ਵੀ ਭੱਤੇ ਨੇ, ਨਾ ਮੈਨੂੰ ਕੈਸ਼, ਮੈਨੂੰ ਕੋਰਟ 'ਚ ਸਹਾਰਾ ਪਾਉ। ਉਹਨੇ ਪਹਿਲਾਂ ਹੀ ਆਪਣੀ ਚਮੜੀ ਬਚਾਉਣ ਵਾਸਤੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਹੈਲਥ ਗਰਾਊਂਡ ਤੇ। ਹੁਣ ਸਵਾਲ ਹੈ ਕਿ ਡਾਕਟਰ ਹਰਬੰਸ ਸਿੰਘ ਰੇਖੀ ਕੌਣ ਹੈ? ਹਰਬੰਸ ਸਿੰਘ ਰੇਖੀ ਬਾਰੇ ਦੱਸਿਆ ਜਾ ਰਿਹਾ ਕਿ ਇਹ ਇੱਕ ਜੂਨੀਅਰ ਡਾਕਟਰ ਆ।
ਜੀ।
ਇਹਦੇ ਇਹ ਮੈਡੀਕਲ ਸੁਪਰਡੈਂਟ, ਇਸ ਤੋਂ ਉੱਪਰ ਇੱਕ ਐਚਓਡੀ ਹੈ, ਪ੍ਰੋਫੈਸਰ ਐਚਓਡੀ, ਔਰ ਉਸ ਤੋਂ ਉੱਪਰ ਪੰਦਰਾਂ ਜਾਣੇ ਨੇ।
ਜੀ
ਇਸ ਬੰਦੇ ਨੂੰ ਜੂਨੀਅਰ ਮੋਸਟ ਨੂੰ, ਜਿਹਦੇ ਉੱਪਰ ਸੋਲਾਂ ਹੋਰ ਪ੍ਰੋਫੈਸਰ ਨੇ ਮੈਡੀਕਲ ਲਾਈਨ ਦੇ, ਉਹਨਾਂ ਦਾ ਰਾਈਟ ਬਣਦਾ ਮੈਡੀਕਲ ਸੁਪਰਡੈਂਟ। ਪਿਛਲੀ ਸਰਕਾਰ ਕਾਂਗਰਸ ਦੇ, ਇਹ ਪਿਛਲੇ ਚਾਰ ਸਾਲਾਂ ਤੋਂ doctor Harbans Singh Rekhi as as a medical superintendent ਕੰਮ ਕਰ ਰਹੇ। ਪਹਿਲਾਂ ਦੋ ਸਾਲ ਤੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਉੱਥੇ ਲੱਗੇ ਰਹੇ ਨੇ। ਹੁਣ ਪੰਜੀ ਮਹੀਨਿਆਂ ਦੀ ਇਹ ਸਰਕਾਰ ਹੋ ਗਈ, ਉਦੋਂ ਇਹ ਲੱਗੇ ਰਹੇ ਨੇ। ਹੁਣ ਪਹਿਲੇ ਹੈਲਥ ਮਿਨਿਸਟਰ ਕੌਣ ਸੀ? ਡਾਕਟਰ ਚੇਤਨ ਸਿੰਘ ਜੋੜੇ ਮਾਜਰਾ। ਹੁਣ ਇਹ ਜਿਹੜੇ ਕੌਣ ਨੇ? Dr balbir singh. ਮਤਲਬ aam aadmi party ਦੀ ਸਰਕਾਰ ਦੇ ਵਿੱਚ ਜਿਹੜਾ ਜੂਨੀਅਰ ਮੋਸਟ, ਇਸ ਤੋਂ ਉੱਪਰ ਜਿਹੜੇ ਸਾਡੇ ਜਾਣਕਾਰ ਦੱਸਦੇ ਨੇ ਸੋਲਾਂ ਪ੍ਰੋਫੈਸਰ ਨੇ ਜਿਹੜੇ ਐਚਓਡੀ ਪਲੱਸ ਪ੍ਰੋਫੈਸਰ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਇਹ ਜਨਾਬ ਹੋਣਾਂ ਨੂੰ ਲਾਇਆ ਸੀ। ਹੁਣ ਜਨਾਬ ਹੋਣਾਂ ਨੂੰ ਪੈ ਗਈ ਭੌਂਚਲੀ, ਪੈ ਗਈਆਂ ਭਾਜੜਾਂ, ਤੇ ਹੈਲਥ ਗਰਾਊਂਡ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈਗਾ। ਹੁਣ ਈਡੀ ਇਹਨੂੰ ਵੀ ਪੁੱਛੇਗੀ ਵੀ ਤੁਸੀਂ ਦੱਸੋ ਇਹਨੂੰ ਕਿਹੜੀ ਬਿਮਾਰੀ ਸੀ ਗੱਜਣ ਮਾਜਰਾ ਨੂੰ। ਪਹਿਲਾਂ ਉਹਨੂੰ ਦਿਲ ਦੇ ਰੋਗਾਂ ਦੀ ਬਿਮਾਰੀ ਹੋ ਗਈ, ਫਿਰ ਉਹਨੂੰ ਪਿਸ਼ਾਬ ਦੀ ਬਿਮਾਰੀ ਹੋ ਗਈ। ਜੇ ਮਹੀਨਾ ਇੱਥੇ ਟਪਾ ਦਿੰਦੇ, ਹੋਣਾ ਤੇ ਇਹਨੂੰ ਚਾਹੀਦਾ ਪਟਿਆਲੇ ਜੇਲ੍ਹ ਦੇ ਵਿੱਚ, ਪਰ ਬੰਦਾ ਵੀਆਈਪੀ ਸਹੂਲਤਾਂ ਲੈ ਰਿਹਾ।
ਜੀ
ਇਸ ਕਰਕੇ ਆ ਜਿਹੜਾ ਖੁਲਾਸਾ, ਔਰ ਇਸ ਮਸਲੇ ਦੇ ਵਿੱਚ aam aadmi party ਚੁੱਪ ਆ, ਪੰਜਾਬ ਸਰਕਾਰ ਦੇ ਹੈਲਥ ਮੰਤਰੀ ਚੁੱਪ ਆ। ਜਿਹੜੇ ਕਰਮ ਪ੍ਰਕਾਸ਼ ਹੋਣਾਂ ਦੀ ਰਿਪੋਰਟ ਛਪੀ ਆ, ਉਹਦੇ ਦੇ ਵਿੱਚ ਇਹ ਵੀ ਜਿਹੜਾ ਜ਼ਿਕਰ ਹੈ ਉਹਨਾਂ ਸਟੋਰੀ ਦੇ ਵਿੱਚ ਆਇਆ, ਉਹਦੇ 'ਚ ਜਿਹੜੀ ਖਬਰ ਆ, ਖਬਰ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਇਹਦੇ 'ਚ ਉਹਨੇ ਕਿਹਨੂੰ ਕਿਹਨੂੰ ਫੋਨ ਕੀਤਾ ਰਿਪੋਰਟਰ ਨੇ।
ਜੀ
ਰਿਪੋਰਟਰ ਨੇ ਬਹੁਤ ਸਾਰਿਆਂ ਨੂੰ ਫੋਨ ਕੀਤਾ, ਜਿਹੜੇ ਸੁਪਰਡੈਂਟ ਹੈ, ਮੈਡੀਕਲ ਸੁਪਰਡੈਂਟ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਔਰ ਉਸ ਤੋਂ ਬਾਅਦ ਜੇਲ੍ਹ ਦੇ ਜਿਹੜੇ ਸੁਪਰਡੈਂਟ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਆ।
ਜੀ
ਲੇਕਿਨ ਇਹ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਇਹ ਮਸਲਾ ਕੋਈ ਗੱਜਣ ਮਾਜਰਾ ਹੋਣਾਂ ਨੂੰ ਲੈ ਕੇ, ਜਿਹੜਾ ਬੰਦਾ ਚਾਲੀ ਕਰੋੜ ਰੁਪਏ ਦੇ ਬੈਂਕ ਫਰਾਡ ਦੇ ਕੇਸ ਦੇ ਵਿੱਚ ਆ, ਉਹ ਪਿਛਲੇ ਤੀਹ ਦਿਨਾਂ ਤੋਂ ਰਜਿੰਦਰਾ ਮੈਡੀਕਲ ਹਸਪੀਟਲ 'ਚ, ਹਾਲਾਂਕਿ ਉਹਨੂੰ ਜੇਲ੍ਹ ਦੇ ਵਿੱਚ ਹੋਣਾ ਚਾਹੀਦਾ। ਹੁਣ ਜਿਹੜੇ ਡਾਕਟਰ ਐਚ ਐਸ ਰੇਖੀ, ਜਿਨ੍ਹਾਂ ਦਾ ਪੂਰਾ ਨਾਮ ਡਾਕਟਰ ਹਰਬਖਸ਼ ਸਿੰਘ ਰੇਖੀ ਦੱਸ ਹਰਬੰਸ ਸਿੰਘ ਰੇਖੀ ਦੱਸਿਆ ਜਾ ਰਿਹਾ, ਉਹਨਾਂ ਨੇ ਆਪਣੀ ਇਸ ਪੋਸਟ ਤੋਂ ਰੈਜੀਗਨੇਸ਼ਨ ਦੇ ਦਿੱਤਾ ਹੈਗਾ। ਲੇਕਿਨ ਸਵਾਲ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਆਖਰ ਹੋ ਕੀ ਰਿਹਾ ਪੰਜਾਬ ਦੇ ਵਿੱਚ, ਇਹ ਵੀਆਈਪੀ ਟਰੀਟਮੈਂਟ ਕਾਹਦਾ ਦਿੱਤਾ ਜਾ ਰਿਹਾ, ਉਹ ਖਬਰ ਕੀ ਆ। ਹੁਣ ਇਸ ਮਸਲੇ ਦੇ ਵਿੱਚ ਜਿਹੜੇ ਕਰਮ ਪ੍ਰਕਾਸ਼ ਹੋਣੀ ਆ, ਉਹਨਾਂ ਨੇ ਜਿਹੜੀ ਰਿਪੋਰਟ ਛਾਪੀ ਆ ਕਿ ਉਹਨਾਂ ਕਹਿੰਦੇ ਨੇ ਕਿ ਗੱਜਣ ਮਾਜਰਾ ਹੁਣਾਂ ਦੀ ਉਮਰ ਇਕਾਹਠ ਸਾਲ ਆ ਔਰ ਚਾਲੀ ਕਰੋੜ ਦਾ ਉਹਨਾਂ ਨੇ ਬੈਂਕ ਫਰਾਡ ਕੀਤਾ, ਪਿਛਲੇ ਇੱਕ ਮਹੀਨੇ ਤੋਂ ਰਜਿੰਦਰਾ ਮੈਡੀਕਲ ਹਸਪੀਟਲ 'ਚ ਦਾਖਲ ਨੇ। ਔਰ ਸਭ ਤੋਂ ਵੱਡੀ ਗੱਲ ਉਹਦੇ 'ਚ ਹੋਰ ਜ਼ਿਕਰ ਕੀਤਾ ਹੈਗਾ ਕਿ ਹੁਣ ਜਿਹੜੇ ਗੱਜਣ ਮਾਜਰਾ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਹਾਲਾਂਕਿ ਸੁਪਰੀਮ ਕੋਰਟ 'ਚ ਇਹਨਾਂ ਦੀ ਇੰਟਰਨ ਬੇਲ ਨੂੰ ਓਬਜੈਕਟ ਕੀਤਾ ਸੀ ਪਿਛਲੇ ਹਫਤੇ, ਤੇ ਹੁਣ ਇਹ ਸਰਕਾਰੀ ਹਸਪੀਟਲ ਦੇ ਵਿੱਚ ਏਸੀ ਦੀਆਂ ਠੰਡੀਆਂ ਹਵਾਵਾਂ ਦੇ ਆਨੰਦ ਮਾਰ ਰਹੇ ਪਿਛਲੇ ਇੱਕ ਹਫ਼ਤੇ ਤੋਂ। ਛੇ ਜੂਨ ਮੀ ਛੇ ਜੂਨ ਉਹਨੂੰ ਡਿਸਚਾਰਜ ਕਰ ਦਿੱਤਾ ਗਿਆ ਸੀ, ਜਿਹੜਾ ਦਿਲ ਦੇ ਰੋਗਾਂ ਦਾ ਵਾਰਡ ਆ, ਸੱਤ ਤਰੀਕ ਨੂੰ ਉਹਨੂੰ ਜਿਹੜੇ ਦੂਜੇ ਡਿਪਾਰਟਮੈਂਟ 'ਚ ਭੇਜ ਦਿੱਤਾ ਗਿਆ। ਜਦੋਂ ਉਹਨਾਂ ਨੇ ਯੂਰੋਲੋਜੀ ਡਿਪਾਰਟਮੈਂਟ ਦੇ ਨਾਲ ਰਿਪੋਰਟਰ ਨੇ ਡਾਕਟਰ ਹਰਭੁਪਿੰਦਰ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ, ਉਹ ਹਰਭੁਪਿੰਦਰ ਸਿੰਘ ਜਿਹੜੇ ਉਸ ਡਿਪਾਰਟਮੈਂਟ ਦੇ ਹੈੱਡ ਨੇ, ਉਹਨਾਂ ਕਿਹਾ ਕਿ ਹਾਂਜੀ ਗੱਜਣ ਮਾਜਰਾ ਨੂੰ ਐਡਮਿਟ ਹੁਣ ਸਾਡੇ ਵਾਰਡ ਵਿੱਚ ਕੀਤਾ ਗਿਆ ਵਾ ਤੇ ਅਸੀਂ ਉਹਦੇ ਹੁਣ ਟੈਸਟ ਟੂਸਟ ਕਰਵਾ ਰਹੇ ਨੇ। ਪਰ ਗੱਜਣ ਮਾਜਰਾ ਨੂੰ ਛੇ ਤਰੀਕ ਨਵੰਬਰ ਵੀਹ ਸੌ ਤੇਈ ਨੂੰ ਈਡੀ ਨੇ ਚਾਲੀ ਕਰੋੜ ਰੁਪਏ ਦੇ ਬੈਂਕ ਫਰਾਡ 'ਚ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਦੂਜੇ ਪਾਸੇ ਉਹ ਰਿਪੋਰਟਰ ਕਹਿ ਰਿਹਾ ਕਿ ਇਹ ਵੀ ਸੁਣਨ ਵਿੱਚ ਆ ਰਿਹਾ ਕਿ ਜਿਹੜੇ ਦਿਲ ਦੇ ਰੋਗਾਂ ਦੇ ਜਿਹੜੇ ਡਾਕਟਰ ਵਾਰਡ ਨੇ, ਉਹ ਕੀ ਕਹਿ ਰਹੇ ਹੈਗੇ ਨੇ ਕਿ ਉਹ ਵਾਰ-ਵਾਰ ਹਸਪੀਟਲ ਦੀ ਅਥਾਰਟੀ ਨੂੰ ਕਹਿ ਰਹੇ ਸੀ ਕਿ ਐਮ ਐਲ ਏ ਨੂੰ ਇੱਥੇ ਰੱਖਣ ਦਾ ਕੋਈ ਫਾਇਦਾ ਨਹੀਂ, ਉਹਦਾ ਕੋਈ ਰੀਜ਼ਨ ਨਹੀਂ ਹੈ ਕਿ ਉਹਨੂੰ ਮੈਡੀਕਲ ਗਰਾਊਂਡ 'ਤੇ ਇੱਥੇ ਰੱਖਿਆ ਜਾਵੇ। ਉਸ ਤੋਂ ਬਾਅਦ ਉਸੋਂ ਦੀ ਜਿਹੜੀ ਮੈਡੀਕਲ ਅਥਾਰਟੀ ਆ, ਉਹਨਾਂ ਨੇ ਉਸ ਵਾਰਡ ਚੋਂ ਕੱਢ ਕੇ ਦੂਜੇ ਵਾਰਡ ਦੇ ਵਿੱਚ ਭੇਜ ਦਿੱਤਾ। ਔਰ ਇਹਦੇ 'ਚ ਹੋਰ ਸਭ ਤੋਂ ਵੱਡੀ ਗੱਲ ਆ ਕਿ ਜੇਲ੍ਹ ਆਫੀਸਰ ਜਿਹੜਾ ਡਿਪਾਰਟਮੈਂਟ ਆ, ਉਹ ਗੱਜਣ ਸਿੰਘ ਬਾਰੇ ਦੱਸਦੇ ਕਿ ਉਹਨਾਂ ਨੂੰ ਤੇ ਛੇ ਜੂਨ ਨੂੰ ਤੋਂ ਸੈਂਟਰਲ ਜੇਲ੍ਹ ਤੋਂ ਡਿਸਚਾਰਜ ਕਰ ਦਿੱਤਾ ਗਿਆ। ਉਹਨਾਂ ਨੇ ਮਨਜੀਤ ਸਿੰਘ ਸਿੱਧੂ ਜਿਹੜੇ ਸੈਂਟਰਲ ਜੇਲ੍ਹ ਦੇ ਸੁਪਰਡੈਂਟ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ, ਪਰ ਉਹ ਕਹਿੰਦੇ ਕਿ ਹਜੇ ਤੱਕ ਉਹ ਦੁਬਾਰਾ ਨਹੀਂ ਆਏ ਹੈਗੇ ਕਿ ਉਹ ਹਾਲੇ ਬਿਮਾਰ ਚੱਲਦੇ ਰਹੇ ਨੇ। ਉਧਰ ਜਿਹੜੇ ਡਾਕਟਰ ਐਚ ਐਸ ਰੇਖੀ ਆ, ਉਹਨਾਂ ਨੇ ਮੈਡੀਕਲ ਗਰਾਊਂਡ ਦੇ ਆਧਾਰ ਤੇ ਆਪਣੇ ਰੈਜੀਗਨੇਸ਼ਨ ਦੇ ਦਿੱਤੀ ਹੈਗੀ ਆ, ਪਰ ਉਹ ਮੀਡੀਆ ਕਰਮੀਆਂ ਦੇ ਨਾਲ ਗੱਲਬਾਤ ਨਹੀਂ ਕਰ ਰਹੇ। ਦੂਜੇ ਪਾਸੇ ਪੰਜਾਬ ਹੈਲਥ ਮੰਤਰੀ dr balbir singh, ਉਹ ਵੀ ਇਸ ਮਸਲੇ ਦੇ ਵਿੱਚ ਆਪਣਾ ਪੱਖ ਨਹੀਂ ਰੱਖ ਰਹੇ। ਪਰ ਈਡੀ ਦਾ ਸਵਾਲ ਹੈ ਕਿ ਈਡੀ ਹੁਣ ਇਸ ਮਸਲੇ ਦੇ ਵਿੱਚ ਕੀ ਕਰਦੇ ਨੇ, ਤੇ ਦੂਜੇ ਪਾਸੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਆਖਰ ਇਹ ਵੀ ਲੋਕ ਨੇ, ਕਰੋੜਾਂ ਦੀ ਠੱਗੀ ਵੀ ਮਾਰਦੇ ਨੇ ਵੀਆਈਪੀ। ਫਿਰ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਕਾਂਗਰਸੀ ਫੜੇ ਸੀ, ਜਿਨ੍ਹਾਂ ਨੇ ਕਰਪਸ਼ਨ ਦੇ ਕੇਸ ਦੇ ਵਿੱਚ ਸਰਕਾਰ ਫੜੇ, ਉਹਨਾਂ ਨੂੰ ਕਿਉਂ ਜੇਲ੍ਹ ਦੇ ਵਿੱਚ ਰੱਖਿਆ ਗਿਆ? ਉਹਨਾਂ ਨੂੰ ਫਿਰ ਹਸਪੀਟਲ ਦੇ ਵਿੱਚ ਰੱਖ ਦਿੰਦੇ। ਮਤਲਬ ਜੇ ਤੁਹਾਡਾ ਐਮਐਲਏ ਫੜਿਆ ਜਾਵੇ, ਉਹਨੂੰ ਵੀਆਈਪੀ ਸਹੂਲਤਾਂ, ਵਿਰੋਧੀਆਂ ਦਾ ਐਮਐਲਏ ਫੜਿਆ ਜਾਵੇ, ਉਹਨੂੰ ਕਹੋਗੇ ਨਹੀਂ ਤੂੰ ਜੇਲ੍ਹ ਦੇ ਵਿੱਚ ਹੀ ਰਹਿ।
ਭੁੱਲਰ ਸਾਹਿਬ, ਸਿਰੇ ਦਾ ਕਰਪਟ ਐਮਐਲਏ ਹੋਵੇ, ਇੰਨੀ ਸਹੂਲਤਾਂ ਉਹਨੂੰ ਕਿਵੇਂ ਮਿਲ ਗਈਆਂ? dr balbir singh Patiala ਤੋਂ ਹੀ ਮੰਤਰੀ ਬਣੇ ਨੇ ਤੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਹੈਗਾ ਚੱਲ ਕੀ ਰਿਹਾ ਹੈਗਾ ਇੱਥੇ?
ਅਸਲ ਦੇ ਵਿੱਚ ਇਹ ਸਾਰੀ ਮਿਲੀ ਭੁਗਤ ਹੈ, ਜੇਲ੍ਹ ਡਿਪਾਰਟਮੈਂਟ ਦੀ ਮਿਲੀ ਮਿਲੀ ਭੁਗਤ ਹੈ, ਹੈਲਥ ਡਿਪਾਰਟਮੈਂਟ ਦੀ ਮਿਲੀ ਭੁਗਤ ਹੈ, ਔਰ ਸਰਕਾਰ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ, ਸੀਐਮ bhagwant mann ਸਾਹਿਬ ਨੂੰ, ਕਿ ਇਹਨਾਂ ਲੋਕਾਂ ਕਰਕੇ ਤੁਹਾਡੀ ਸਰਕਾਰ ਬਦਨਾਮ ਹੋ ਰਹੀ ਹੈ। ਜਿੰਨੀ ਤੁਸੀਂ ਮਿਹਨਤ ਕਰੋ, ਇਹ ਲੋਕ ਤੁਹਾਡੀ ਮਿਹਨਤ ਤੇ ਪਾਣੀ ਫੇਰ ਰਹੇ ਨੇ। ਹੁਣ ਸਵਾਲ ਇਹ ਹੈ ਕਿ ਚਾਲੀ ਕਰੋੜ ਰੁਪਏ ਦੀ ਗੜਬੜੀ ਆ, ਕਰਪਟ ਤੇ ਕਹਿ ਸਕਦੇ, ਕਿਉਂਕਿ ਈਡੀ ਦਾ ਕੇਸ ਹਾਲਾਂਕਿ ਚਲੋ ਜਦੋਂ ਪੂਰਾ ਉਹਨੂੰ ਸਜ਼ਾ ਵੀ ਸੁਣਾਈ ਜਾਊਗੀ, ਉਦੋਂ ਪਤਾ ਲੱਗ ਜੂ ਕਿ ਹੋਰ ਇਹਨੇ ਕੀ ਕੀ ਚੰਦ ਚਾੜ੍ਹੇ ਨੇ। ਪਰ ਫਿਲਹਾਲ ਤੇ ਕਥਿਤ ਜੋ ਦੋਸ਼ੀ ਆ, ਚਾਲੀ ਕਰੋੜ ਦਾ ਕੋਈ ਫਰਾਡ ਵੱਡਾ ਨਹੀਂ, ਚਾਲੀ ਰੁਪਇਆਂ ਦੀ ਵੀ ਹੇਰਾਫੇਰੀ ਜਿਹੜੀ ਆ ਤੇ ਚਾਰ ਰੁਪਏ ਦੀ ਹੇਰਾਫੇਰੀ ਉਹ ਵੀ ਮਾੜੀ ਹੈਗੀ ਨੇ। ਹੁਣ ਇਹ ਜਿਹੜੇ ਸਾਰਾ ਡਿਪਾਰਟਮੈਂਟ ਆਪਸ ਦੇ ਵਿੱਚ ਮਿਲਿਆ ਹੋਇਆ, ਹੈਲਥ ਡਿਪਾਰਟਮੈਂਟ, ਜੇਲ੍ਹ ਡਿਪਾਰਟਮੈਂਟ, ਇਸੇ ਕਰਕੇ ਹੁਣ ਜਿਹੜਾ ਮੈਡੀਕਲ ਸੁਪਰਡੈਂਟ ਆ, ਜਿਹੜੇ ਬੜੇ ਜੂਨੀਅਰ ਮੋਸਟ ਨੇ, ਹਸਪੀਟਲ ਦੇ ਵਿੱਚ ਕਹਿੰਦੇ ਕਿ ਸੂਈਆਂ ਸਰਿੰਜਾਂ ਨਹੀਂ ਮਿਲਦੀਆਂ, ਉੱਥੋਂ ਦੇ ਡਾਕਟਰ ਦੱਸਦੇ ਨੇ, ਇੱਥੇ ਏਸੀ ਰੱਖੇ ਜਾ ਰਹੇ ਨੇ। ਹੁਣ ਇਸ ਮਸਲੇ 'ਚ ਉਹਨੂੰ ਲੱਗਾ ਕਿ ਈਡੀ ਕੱਲ੍ਹ ਨੂੰ ਮੈਨੂੰ ਵੀ ਪਾਰਟੀ ਬਣਾ ਸਕਦੇ ਨੇ। ਡਾਕਟਰ ਐਚ ਐਸ ਰੇਖੀ ਸਾਹਿਬ ਨੂੰ ਲੱਗਾ ਕਿ ਈਡੀ ਮੈਨੂੰ ਪਾਰਟੀ ਬਣਾ ਲੈਣਗੇ ਜਾਂ ਸਰਕਾਰ ਮੈਨੂੰ ਪੁੱਛੇਗੀ ਤੇ ਮੈਂ ਕਿਹੜੀ ਮਾਂ ਨੂੰ ਮਾਸੀ ਕਵਾਂਗਾ। ਜਿਸ ਸਥਿਤੀ 'ਚ ਉਹਨੂੰ ਲੱਗਾ ਕਿ ਬੈਸਟ ਤਰੀਕਾ ਆਪਾਂ ਹੈਲਥ ਗਰਾਊਂਡ ਤੇ ਅਸਤੀਫਾ ਦੇ ਦਈਏ। ਪਹਿਲਾਂ ਜੂਨੀਅਰ ਮੋਸਟ ਨੇ, ਪਰ ਤੁਹਾਡੀ ਕਿਉਂਕਿ ਮੈਡੀਕਲ ਸੁਪਰਡੈਂਟ ਪੂਰੇ ਹਸਪੀਟਲ ਦਾ ਕਰਤਾ ਧਰਤਾ, ਉਹ ਪਹਿਲਾਂ ਕਿ ਜਿਹੜੀ ਪਿਛਲੀ ਸਰਕਾਰ ਕਾਂਗਰਸ ਸਰਕਾਰ, ਉਦੋਂ ਵੀ ਉਹਦੀ ਲੱਗਦਾ ਕਿ ਉੱਥੋਂ ਦੇ ਹੈਲਥ ਮੰਤਰੀ ਜਾਂ ਵੱਡੇ ਕਾਂਗਰਸੀਆਂ ਦੇ ਨਾਲ ਸਾਂਝ ਹੋਏਗੀ, ਪਹਿਲਾਂ ਉਹਨਾਂ ਨੇ ਇਹਨੂੰ ਜੂਨੀਅਰ ਮੋਸਟ ਨੂੰ ਜ਼ਿੰਮੇਵਾਰੀ ਦਿੱਤੀ। ਹੁਣ ਪਿਛਲੇ ਪੰਜੀਆਂ ਮਹੀਨਿਆਂ ਤੋਂ aam aadmi party ਦੀ ਸਰਕਾਰ ਉਸੇ ਬੰਦੇ ਨੂੰ, ਆਖਰ ਉਸ ਬੰਦੇ ਦੇ ਵਿੱਚ ਕਿਹੜੀ ਤਾਕਤ ਆ ਜਿਹੜੇ ਕਾਂਗਰਸ ਵੇਲੇ ਵੀ ਉਸ ਮੈਡੀਕਲ ਸੁਪਰਡੈਂਟ ਦੀ ਕੁਰਸੀ ਤੇ ਬੈਠਾ ਰਿਹਾ, ਤੇ ਹੁਣ ਕਿਹੜੀ ਤਾਕਤ ਆ ਕਿ ਹੁਣ ਵੀ ਮੈਡੀਕਲ ਸੁਪਰਡੈਂਟ ਦੀ ਕੁਰਸੀ ਤੇ ਬੈਠਾ। ਪਹਿਲਾਂ ਪੰਜਾਬ ਦੇ ਕੌਣ ਹੈਲਥ ਮਿੱਤਰ aam aadmi party ਦੇ? ਸਰਦਾਰ ਚੇਤਨ ਸਿੰਘ ਜੌਣੇ ਮਾਜਰਾ ਸਾਹਿਬ, ਉਹਨਾਂ ਕੋਲ ਮਹਿਕਮਾ ਖੋਹ ਕੇ dr balbir singh ਹੋਣਾਂ ਦਿੱਤਾ ਗਿਆ, ਔਰ ਬਲਬੀਰ ਸਿੰਘ ਪਟਿਆਲੇ ਦੇ ਰਹਿਣ ਵਾਲੇ। ਕਿਤੇ ਨਾ ਕਿਤੇ ਤਾਂ ਅੱਟੀ ਸੱਟੀ ਹੈ, ਇਸੇ ਕਰਕੇ ਹੁਣ ਪਰਦਾ ਫਾਸ਼ ਹੋਇਆ।
ਇੱਕ ਨੁਕਤਾ ਸਮਝਾ ਦਿਓ, ਜਦੋਂ ਕਿਸੇ ਵੀ ਕੈਦੀ ਨੂੰ ਜਾਂ ਜਿਹੜਾ ਈਡੀ ਦੇ ਅੰਡਰ ਆਉਂਦਾ ਹੈਗਾ, ਉਹਨੂੰ ਇੱਦਾਂ ਜਿਹੜੀ ਮੈਡੀਕਲ ਸੁ- ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ, ਤੁਹਾਨੂੰ ਕੀ ਲੱਗਦਾ ਵੀ ਜੇਲ੍ਹ ਡਿਪਾਰਟਮੈਂਟ ਵੱਲੋਂ ਜਾਂ ਕਿਸੇ ਵੀ ਵਿਭਾਗ ਵੱਲੋਂ ਈਡੀ ਨੂੰ ਦੇ ਧਿਆਨ 'ਚ ਲਿਆ ਜਾਂਦਾ ਵੀ ਇਹ ਜਿਹੜਾ ਤੁਹਾਡੇ ਅੰਦਰ ਜਿਹੜਾ ਵੀ ਤੁਹਾਡਾ ਵਿਕਟਿਮ ਜਿਹੜਾ ਆਇਆ ਹੈਗਾ, ਕਥਿਤ ਦੋਸ਼ੀ ਆਇਆ ਹੈਗਾ, ਇਹਦੇ ਨੂੰ ਅਸੀਂ ਮੈਡੀਕਲ ਲੀਵ ਤੇ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰ ਰਹੇ ਹਾਂ?
ਦੇਖੋ, ਐਕਚੁਅਲੀ ਜਿਹੜੀ ਈਡੀ ਹੈ ਜੇ ਸੈਂਟਰ ਏਜੰਸੀ, ਉਹਦੀਆਂ ਕਿਹੜੀਆਂ ਆਪਣੀਆਂ ਜੇਲ੍ਹਾਂ ਹੈਗੀਆਂ ਨੇ? ਮਤਲਬ ਈਡੀ ਜਿਹੜੇ ਵੀ ਸਟੇਟ ਦੇ ਵਿੱਚ ਕੰਮ ਕਰਦੀ, ਬੰਦੇ ਫੜਦੀ, ਉਹਨਾਂ ਨੂੰ ਤਾਂ ਉੱਥੋਂ ਦੀ ਜੇਲ੍ਹਾਂ ਦੇ ਵਿੱਚ ਹੀ ਰਹਿਣਾ ਪੈਂਦਾ। ਉਦਾਹਰਨ ਦੇ ਤੌਰ ਤੇ ਈਡੀ ਨੇ ਇਹਨੂੰ ਗੱਜਣ ਮਾਜਰੇ ਨੂੰ ਫੜਿਆ ਤੇ ਉਹਨਾਂ ਨੇ ਪਟਿਆਲੇ ਜੇਲ੍ਹ ਦੇ ਵਿੱਚ ਰੱਖ ਦਿੱਤਾ ਗਾ। ਇਹ ਤੇ ਪੰਜਾਬ ਸਰਕਾਰ ਦੇ ਡਿਪਾਰਟਮੈਂਟਾਂ ਦੀ ਮਿਲੀ ਭੁਗਤ ਹੋ ਗਈ ਨਾ। ਈਡੀ ਨੂੰ ਤੇ ਲੱਗਾ ਨਾ ਵੀ ਉਹ ਜੇਲ੍ਹ ਦੇ ਵਿੱਚ ਹੀ ਬੈਠਾ। ਈਡੀ ਨੂੰ ਕਿ ਜੁਡੀਸ਼ੀਅਲੀ ਈਡੀ ਦੀ ਜਿਹੜੀ ਅਦਾਲਤ ਆ, ਉਹਨਾਂ ਨੇ ਉਹਨੂੰ ਗੱਜਣ ਮਾਜਰੇ ਨੂੰ ਜੁਡੀਸ਼ੀਅਲੀ ਕਸਟਡੀ ਤੇ ਭੇਜਿਆ, ਤੇ ਜੁਡੀਸ਼ੀਅਲੀ ਕਸਟਡੀ ਹੁੰਦੀ ਹੈ ਕਿ ਤੁਸੀਂ ਫਿਰ ਪੁਲਿਸ ਕਸਟਡੀ ਦੇ ਲਿਆ ਕੇ ਪੁੱਛਗਿੱਛ ਨਹੀਂ ਕਰ ਸਕਦੇ, ਉਹ ਓਨਾ ਚਿਰ ਹੀ ਅਗਲੀ ਹੀਅਰਿੰਗ ਤੱਕ ਉਹ ਉੱਥੇ ਜੇਲ੍ਹ ਦੇ ਵਿੱਚ ਹੀ ਰਹੇਗਾ। ਉਹਨਾਂ ਜਨਾਬ ਹੁਣ ਸਕੀਮ ਕੱਢਦੀ ਸਕੀਮ ਕੱਢਦੀ ਕਿ ਉਹ ਹਸਪੀਟਲ ਦੇ ਵਿੱਚ ਵੀਆਈਪੀ ਟਰੀਟਮੈਂਟ। ਅਕਸਰ ਹਿੰਦੁਸਤਾਨ ਦੇ ਵਿੱਚ ਇਹ ਹੁੰਦਾ ਕਿ ਜਿਹੜੇ ਵੀਆਈਪੀ ਲੋਕ ਹੁੰਦੇ ਨੇ ਜਾਂ ਜਿਨ੍ਹਾਂ ਕੋਲ ਪੈਸੇ ਬਹੁਤ ਹੁੰਦੇ ਨੇ, ਉਹ ਪੁਲਿਸ ਪ੍ਰਸ਼ਾਸਨ ਸਟੇਟ ਦੇ ਨਾਲ ਮਿਲ ਮੁਲ ਕੇ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦੇ ਨੇ। ਹੁਣ ਸਵਾਲ ਹੈ ਕਿ ਦਿੱਲੀ ਦਿੱਲੀ ਇਹਨਾਂ ਦੇ ਸਤਿੰਦਰ ਜੈਨ ਸਾਹਿਬ, ਉਹ ਜੇਲ੍ਹ ਮੰਤਰੀ ਸੀ, ਉਹ ਉਸੇ ਜੇਲ੍ਹ ਦੇ ਵਿੱਚ ਨੇ। ਉੱਥੇ ਉਹਨੂੰ ਫੜਿਆ ਮਨੀਸ਼ ਸਿਸੋਦੀਆ ਨੂੰ, ਉਹ ਵੀ ਜੇਲ੍ਹ ਦੇ ਵਿੱਚ ਆ। ਉਹਨੂੰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਫੜਿਆ ਹੈਗਾ, ਉਹ ਵੀ ਜੇਲ੍ਹ ਦੇ ਵਿੱਚ ਆ। ਉੱਥੇ ਵੀਆਈਪੀ ਟਰੀਟ ਨਹੀਂ ਟਰੀਟਮੈਂਟ ਨਹੀਂ ਮਿਲ ਸਕਦੀ ਕਿਉਂਕਿ ਉੱਥੇ ਸੈਂਟਰ ਸਰਕਾਰ ਬੈਠੀ ਸੀ, ਰੌਲਾ ਪੈ ਜਾਣਾ ਸੀ। ਇੱਥੇ ਪੰਜਾਬ ਸਰਕਾਰ, aam aadmi party ਸਰਕਾਰ, ਇਹਨਾਂ ਦੀਆਂ ਜੇਲ੍ਹਾਂ ਨੇ, ਇਹਨਾਂ ਦਾ ਹੀ ਹੈਲਥ ਡਿਪਾਰਟਮੈਂਟ ਨੇ, ਇਹਨਾਂ ਦੇ ਹੀ ਅਫਸਰ ਆ, ਇਹਨਾਂ ਦੇ ਮੰਤਰੀ ਆ, ਤੇ ਉਹ ਗੱਲ ਪਰਦਾ ਪਿਆ ਸੀ। ਲੇਕਿਨ ਜਦੋਂ ਖਬਰ ਨਸ਼ਰ ਕਰਤੀ ਤੇ ਉਦੋਂ ਰੌਲਾ ਪੈ ਗਿਆ। ਹੁਣ ਉਸ ਰੌਲੇ ਦਾ ਸਰਕਾਰ ਜਵਾਬ ਨਹੀਂ ਦੇ ਰਹੀ। ਹੁਣ ਜਵਾਬ ਕਿਹੜੇ ਮੂੰਹ ਨਾਲ ਦੇਗੀ? ਕਿਉਂਕਿ ਜਦ ਆਪਣੇ ਸਿੱਕੇ ਖੋਟੇ ਹੋਣ ਤੇ ਸਿੱਕੇ ਖੋਟਿਆਂ ਦੇ ਉੱਪਰ ਦਾਅ ਥੋੜ੍ਹਾ ਖੇਡਿਆ ਜਾਂਦਾ। ਮੈਂ ਵਾਰ-ਵਾਰ ਕਹਿੰਦਾ ਕਿ ਮੁੱਖ ਮੰਤਰੀ bhagwant mann ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਜਿਹੜੇ ਉਹਨਾਂ ਦੇ ਐਮ ਐਲ ਏ ਤੇ ਕਈ ਮੰਤਰੀ ਨਾ, ਉਹਨਾਂ ਦੀ ਮਿਹਨਤ ਤੇ ਪਾਣੀ ਫੇਰਿਆ। ਜਿਵੇਂ ਤੇਰਾਂ 'ਚ ਉਹਨਾਂ ਨੂੰ ਤਿੰਨ ਹੀ ਆਈਆਂ। ਜੇ ਐਮ ਐਲ ਏ ਚੰਗੇ ਹੁੰਦੇ, ਉਹਨਾਂ ਦੇ ਕੰਮ ਕਰਾਉਣੇ ਆਉਂਦੇ ਹੁੰਦੇ, ਨਾ ਵਿਵਾਦਾਂ ਦੀ ਇਹ ਜੜ੍ਹ ਹੁੰਦੇ, ਤੇ ਲਾਜ਼ਮੀ ਤੌਰ ਤੇ ਛੇ ਜਾਂ ਸੱਤ ਸੀਟਾਂ ਵੀ ਆ ਸਕਦੀਆਂ ਸੀ।
ਤੁਹਾਨੂੰ ਲੱਗਦਾ ਜਸਵੰਤ ਸਿੰਘ ਗੱਜਣਮਾਜਰਾ ਨੇ ਕਈਆਂ ਦੇ ਮੂੰਹ ਮਿੱਠੇ ਕਰਾਏ ਹੋਣਗੇ ਜਿਹੜੇ ਡੇਢ ਮਹੀਨੇ ਦੇ ਡੇਢ ਮਹੀਨੇ ਤੋਂ ਹਸਪਤਾਲ ਦੇ ਵਿੱਚ ਹੀ ਬੈਠੇ ਨੇ?
ਮੈਂ ਉਹ ਵੀ ਕਹਿੰਦਾ ਕਿ ਮਿਲੀ ਭੁਗਤ ਤੋਂ ਬਗੈਰ ਹੋ ਨਹੀਂ ਸਕਦਾ, ਚਾਹੇ ਮੂੰਹ ਮਿੱਠੇ ਕਰਾਏ ਨੇ, ਚਾਹੇ ਕੌੜੇ ਕਰਾਏ ਨੇ ਜਾਂ ਖੱਟੇ ਕਰਾਏ ਨੇ, ਕੁਛ ਨਾ ਕੁਛ ਤੇ ਦਾਲ ਪੱਕੀ ਹੈਗੀ ਨਾ, ਖਿਚੜੀ ਤੇ ਪੱਕੀ ਹੈਗੀ ਨਾ। ਇਸ ਕਰਕੇ ਕਿਹਨੂੰ ਕਿਹਨੂੰ ਖੁਸ਼ ਕੀਤਾ, ਨਹੀਂ ਖੁਸ਼ ਕੀਤਾ ਹੈਗਾ, ਜਾਂ ਮੂੰਹ ਮੁਲਾਜ਼ਾ ਜਾਂ ਯਾਰੀ ਜਾਂ ਦੋਸਤੀ, ਕੁਛ ਨਾ ਕੁਛ ਤੇ ਹੋਇਆ। ਇਸ ਸਥਿਤੀ ਦੇ ਵਿੱਚ ਹੁਣ ਈਡੀ ਨੇ ਦੇਖਣਾ ਕਿ ਉਹ ਕੀ ਕਹਿੰਦੇ ਹੈਗੇ ਨੇ, ਉਹ ਇਹ ਚੈਲੰਜ ਕਰਦੇ ਨੇ। ਜਦ ਇੱਕ ਡਿਪਾਰਟਮੈਂਟ ਕਹਿ ਰਿਹਾ ਨੇ ਕਿ ਇਹਦੇ ਦੇ ਵਿੱਚ ਇਹਦੀ ਨੂੰ ਇੱਥੇ ਰੱਖਣ ਦੀ ਕੋਈ ਲੋੜ ਨਹੀਂ ਹੈਗੀ, ਇਹਦੇ ਕਿਡਨੀ ਵੀ ਠੀਕ ਹੈ, ਇਹਦੇ ਫੇਫੜੇ ਵੀ ਠੀਕ ਹੈ, ਇਹਦੀ ਹਾਰਟ ਬੀਟ ਵੀ ਠੀਕ ਹੈ, ਇਹਨੂੰ ਕੋਈ ਬਿਮਾਰੀ ਨਹੀਂ ਦਿਲ ਦੀ, ਫਿਰ ਉਹਨਾਂ ਦੂਜੇ ਡਿਪਾਰਟਮੈਂਟ, ਇਹ ਤੇ ਰੌਲਾ ਪੈ ਗਿਆ। ਇੱਕ ਮਹੀਨਾ ਇੱਥੇ ਰੱਖ ਲੈਣਾ ਸੀ ਜਿਹੜਾ ਇਹ ਜਿਹੜਾ ਯੂਰੋਲੋਜੀ ਡਿਪਾਰਟਮੈਂਟ ਮੇਰੇ ਖਿਆਲ ਨਾਲ, ਉਹ ਇੱਕ ਮਹੀਨਾ ਇੱਥੇ ਟਪਾ ਦਿੰਦੇ, ਇੱਕ ਮਹੀਨਾ ਟਪਾ ਦਿੰਦੇ, ਉਦੋਂ ਨੂੰ ਸ਼ਾਇਦ ਇਹਨੂੰ ਰੈਗੂਲਰ ਜ਼ਮਾਨਤ ਮਿਲਦੀ। ਬੰਦਾ ਕਿ ਮੈਂ ਜੇਲ੍ਹ ਨਹੀਂ ਜਾਣਾ, ਮੈਂ ਤੇ ਇੱਕ ਮੋਟਾ ਬਿਜ਼ਨਸਮੈਨ ਆ, ਮੈਂ ਤੇ ਚਾਲੀ ਕਰੋੜ ਰੁਪਏ ਦੀ ਠੱਗੀ ਮਾਰੀ ਆ, ਮੈਂ ਸਰਕਾਰ ਦਾ ਐਮ ਐਲ ਏ, ਮੈਨੂੰ ਕਿਵੇਂ ਜੇਲ੍ਹ ਰੱਖ ਲੋਗੇ? ਅਜਿਹੀ ਸਥਿਤੀ ਦੇ ਵਿੱਚ ਉਹ ਪਰਦਾ ਫਾਸ਼ ਹੋ ਗਿਆ। ਇਸ ਮਸਲੇ ਦੇ ਵਿੱਚ ਨਾ ਹੈਲਥ ਮੰਤਰੀ dr balbir singh ਸਾਹਿਬ ਬੋਲਣਾ ਚਾਹੁੰਦੇ ਨੇ, ਨਾ ਜੇਲ੍ਹ ਡਿਪਾਰਟਮੈਂਟ ਬੋਲਣਾ ਚਾਹੁੰਦੇ ਨੇ। ਤੇ ਇਹ ਇਹ aam aadmi party ਦਾ ਇਹਨਾਂ ਲੋਕਾਂ ਕਰਕੇ ਜਿਹੜੇ ਝੱਗਾ ਚੌੜ ਹੋ ਗਿਆ, ਤੇਰਾਂ ਦੀ ਬਜਾਏ ਤਿੰਨ ਆਈਆਂ ਨੇ, ਪਰਦਾ ਫਾਸ਼ ਹੋ ਗਿਆ। ਔਰ ਜਿਹੜੇ ਕਹਿੰਦੇ ਨਾ ਕਿ ਅਸੀਂ, ਇਹ ਵੀ ਇੱਕ ਬੇਈਮਾਨੀ ਆ। ਇਮਾਨਦਾਰੀ ਜ਼ਰੂਰੀ ਨਹੀਂ ਕਿ ਤੁਸੀਂ ਪੈਸਿਆਂ ਦੀ ਠੱਗੀ ਨਹੀਂ ਕਰਦੇ ਹੈਗੇ, ਇਹ ਵੀ ਇੱਕ ਤੁਹਾਡੀ ਜਿਹੜੀ ਨੀਅਤ ਆ, ਜਿਹੜੀ ਤੁਹਾਡੀ ਨੀਅਤ ਨਾ, ਉਹ ਵੀ ਬੜੀ ਮੈਟਰ ਕਰਦੀ ਹੈ। ਇਹ ਵੀ ਜਿਹੜੀ ਤੁਸੀਂ, ਇਹ ਵੀ ਇੱਕ ਬੇਈਮਾਨੀ ਆ। ਤੁਸੀਂ ਜਾਂ ਤੇ ਜੇ ਹੇਰਾ ਫੇਰੀ ਕੀਤੀ ਹੈ, ਚਾਲੀ ਕਰੋੜ ਰੁਪਏ ਦੀ ਠੱਗੀ ਮਾਰੀ, ਫਿਰ ਜਿਵੇਂ ਬਾਕੀ ਉੱਥੇ ਕਈ, ਹਾਲਾਂਕਿ ਜੇਲ੍ਹ ਦੇ ਵਿੱਚ ਵੀ ਇੱਦਾਂ ਦੀਆਂ ਸਹੂਲਤਾਂ ਮਿਲ ਸਕਦੀਆਂ ਨੇ, ਕਿਉਂਕਿ ਤੁਸੀਂ ਐਮ ਐਲ ਏ, ਤੁਹਾਨੂੰ ਇੱਕ ਕਮਰਾ ਮਿਲ ਸਕਦਾ, ਤੁਹਾਨੂੰ ਇੱਕ ਰਸੋਈਆ ਮਿਲ ਸਕਦਾ ਵੱਖਰਾ। ਲੇਕਿਨ ਉਹ ਕਿਉਂ ਅਗਲਾ ਕਹਿੰਦਾ ਮੈਂ ਤਾਂ ਯਾਰ ਐਡਾ ਮੋਟਾ ਬੰਦਾ, ਮੈਂ ਤੇ ਜਿਹੜੇ ਮੇਰੇ ਸਾਡੀ ਕੰਪਨੀ ਦਾ ਤੇਲ ਬਣਦਾ ਸੀ ਤੇ ਉੱਥੇ ਹੇਮਾ ਮਾਲਿਨੀ ਨੂੰ ਬੁੱਕ ਕੀਤਾ ਹੈਗਾ, ਇਹਨਾਂ ਦੇ ਤੇਲ ਦੇ ਉੱਪਰ ਹੋਏ ਹੇਮਾ ਮਾਲਿਨੀ ਦੀ ਫੋਟੋ ਆ, ਅਸੀਂ ਤੇ ਖਾਦ ਬਣਾਉਂਦੇ ਹਾਂ, ਸਾਡਾ ਸਕੂਲ ਆ, ਸਾਡੀਆਂ ਯੂਪੀ ਦੇ ਵਿੱਚ ਤੇ ਉੱਤਰਾਖੰਡ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮਿੱਲਾਂ ਨੇ, ਤੇ ਅਸੀਂ ਕਿਵੇਂ ਜੇਲ੍ਹ ਦੇ ਵਿੱਚ ਰਹਿ ਸਕਦੇ? ਉਹ ਵੱਡਾ ਕਾਰਨ ਹੋ ਸਕਦਾ।
ਨਾਲ ਹੀ ਗੱਲ ਕਰ ਲਈਏ, ਗਵਾਂਢੀ ਸੂਬਾ ਹੈਗਾ ਹਰਿਆਣਾ, ਉਹਦੇ ਕੈਥਲ ਦੇ ਵਿੱਚ ਇੱਕ ਸਿੱਖ ਦੇ ਉੱਤੇ ਅਟੈਕ ਕੀਤਾ ਗਿਆ, ਚੰਗੀ ਤਰ੍ਹਾਂ ਕੁੱਟਿਆ ਗਿਆ, ਲਹੂ ਲੁਹਾਨ ਕਰ ਦਿੱਤਾ ਗਿਆ। ਉਸ ਮਸਲੇ ਦੇ ਵਿੱਚ ਹਰਿਆਣਾ ਸਰਕਾਰ ਨੇ ਇੱਕ ਐਸ I T ਬਣਾ ਦਿੱਤੀ ਹੈਗੀ ਏ। ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਇਹ ਮਸਲਾ ਹੈਗਾ ਐਸ I T ਦੇ ਥਰੂ ਇਹ ਮਤਲਬ ਹੱਲ ਹੋਏਗਾ ਕਿ ਦੋਸ਼ੀ ਪਕੜੇ ਜਾਣਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਬਹੁਤ ਸਾਰੇ ਲੀਡਰਾਂ ਨੇ ਇਹ ਬੋਲਤਾ ਸੀ ਕਿ ਜਿਹੜੇ kangana ranaut ਦੀ ਟਿੱਪਣੀ ਤੋਂ ਬਾਅਦ ਜਿਹੜਾ ਇਹ ਮਸਲਾ ਉੱਠਿਆ ਗਿਆ, ਕਿਉਂਕਿ ਉਹਨਾਂ ਨੇ ਪੰਜਾਬ ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਅੱਤਵਾਦੀ ਕਹਿ ਦਿੱਤਾ, ਉਹਦੇ ਨਾਲ ਭੜਕ ਗਿਆ। ਬਹੁਤ ਸਾਰੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਾਂਗਰਸ ਪਾਰਟੀ ਵੱਲੋਂ, aam aadmi party ਵੱਲੋਂ ਉਹਦੀਆਂ kangana ranaut ਦੀਆਂ ਟਿੱਪਣੀਆਂ ਦਾ ਵਿਰੋਧ ਕੀਤਾ ਗਿਆ। ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਨੇ ਵੀ ਕਿਹਾ ਕਿ ਇਹ ਜਿਹੜੇ ਪੰਜਾਬ ਨੂੰ ਲੈ ਕੇ ਉਹ ਨਿੰਦਿਆ ਕੀਤੀ, ਇਹ ਮਾੜੀ ਗੱਲ ਆ। ਔਰ ਦੂਜਾ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਜੇ ਉਹ ਕੁਲਵਿੰਦਰ ਕੌਰ ਵਾਲਾ ਜਿਹੜਾ ਵਾਕਿਆ ਵਾਪਰਿਆ, ਉਹ ਐਕਸ਼ਨ ਦਾ ਰਿਐਕਸ਼ਨ ਸੀ, ਕਿਉਂਕਿ ਇਹਨੇ ਭਾਵਨਾਵਾਂ ਲੋਕਾਂ ਦੀਆਂ ਭੜਕਾਈਆਂ। ਹੁਣ ਉਹ ਇੱਕ ਹੋਰ ਭਾਵਨਾ, ਪਹਿਲਾਂ ਤਾਂ ਇਹਨੇ ਕਿਸਾਨ ਬੀਬੀਆਂ ਨੂੰ ਸੌ ਸੌ ਰੁਪਏ ਦੀ ਦਿਹਾੜੀ ਵਾਲੀਆਂ ਬੀਬੀਆਂ ਕਹਿ ਦਿੱਤਾ, ਹੁਣ ਪੰਜਾਬ ਨੂੰ ਅੱਤਵਾਦੀ ਖਾਲਿਸਤਾਨੀ ਕਹਿ ਕੇ ਇਹਨੇ ਜਿਹੜੇ ਪੰਜਾਬ ਤੋਂ ਬਾਹਰ ਜਿਹੜੇ ਸਿੱਖ ਭਰਾ ਵੱਸਦੇ ਉਹਨਾਂ ਦੀ ਜਾਨ ਨੂੰ ਖਤਰਾ ਪਾ ਦਿੱਤਾ ਹੈਗਾ। ਅੱਜ ਅੱਜ ਹਰਿਆਣੇ ਦੇ ਵਿੱਚ ਘਟਨਾ ਵਾਪਰੀ ਹੈ, ਕੱਲ੍ਹ ਨੂੰ ਹਿਮਾਚਲ 'ਚ ਵਾਪਰ ਸਕਦੀ, ਪਰਸੋਂ ਨੂੰ ਉੱਤਰਾਖੰਡ 'ਚ, ਚੌਥ ਨੂੰ ਯੂਪੀ, ਬਿਹਾਰ। ਸਿੱਖਾਂ ਨੂੰ ਟਾਰਗੇਟ ਤੇ ਇਸ ਬੀਬੀ ਦੀ ਭੈੜੀ ਜ਼ਬਾਨ ਇਹਨੇ ਲੈ ਆਂ ਦਿੱਤਾ ਗਾ। ਇੱਕ ਦਿਨ ਪਹਿਲਾਂ ਕਹਿੰਦੇ ਆ, ਤੀਜੇ ਦਿਨ ਉੱਥੇ ਪੰਗਾ ਪੈ ਜਾਂਦਾ। ਇੱਕ ਸਿੱਖ ਕਾਰੋਬਾਰੀ ਜਿਨ੍ਹਾਂ ਦਾ ਸੁਖਵਿੰਦਰ ਸਿੰਘ ਆ, ਉਹ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਿਹਾ ਸੀ, ਫਾਟਕ ਦੇ ਦੋ ਮੁੰਡੇ ਜਿਹੜੇ ਨੇ ਉਹ ਘੇਰ ਲਿਆ, ਕੁੱਟਿਆ ਮਾਰਿਆ, ਮਸਾਂ ਜਾਨ ਬਚੀ, ਲਹੂ ਲੁਹਾਨ ਕਰ ਦਿੱਤਾ ਗਿਆ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰਾਂ ਨੇ ਇਹਦਾ ਵਿਰੋਧ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਵਿਰੋਧ ਕੀਤਾ, ਉੱਥੋਂ ਦੀ ਨਾਇਬ ਸੈਣੀ ਸਰਕਾਰ ਨੂੰ ਪਹੁੰਚ ਪੈ ਗਈ, ਭਾਜੜਾਂ ਪੈ ਗਈਆਂ ਵੀ ਜੇ ਪੰਜਾਬ ਸਿੱਖ ਕੋਈ ਦੂਜੇ ਸੂਬਿਆਂ ਦੇ ਵਿੱਚ ਵੱਸਦਾ, ਜੇ ਉਰਤੇ ਕੋਈ ਦੂਜੇ ਧਰਮ ਵਾਲੇ ਅਟੈਕ ਕਰਨਗੇ, ਜਿਵੇਂ ਉੱਥੇ ਉੱਥੇ ਹਿੰਦੂਆਂ ਨੇ ਕੀਤਾ ਜਾਂ ਕਿਹੜੀ ਵੀ ਪਤਾ ਨਹੀਂ ਕਿ ਹਿੰਦੂ ਕੋਈ ਵੀ ਹੈ ਨਾ, ਜੇ ਉਹਨਾਂ ਕੀਤਾ ਤੇ ਫਿਰ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੋਕ ਰਹਿੰਦੇ ਨੇ, ਕੱਲ੍ਹ ਨੂੰ ਇੱਥੇ ਵੀ ਉੱਦਾਂ ਦੇ ਲੋਕ ਖੜ੍ਹੇ ਹੋ ਜਾਣਗੇ। ਇਹ ਇਸ ਕਰਕੇ ਇਹ ਇਸੇ ਕਰਕੇ ਦੇਸ਼ ਦੀ ਏਕਤਾ ਤੇ ਅਖੰਡਤਾ ਤੋੜਨ ਦੀ ਗੱਲ ਕੀਤੀ ਆ kangana ranaut ਨੇ। ਅਜਿਹੀ ਸਥਿਤੀ ਦੇ ਵਿੱਚ ਹੁਣ ਹਰਿਆਣਾ ਸਰਕਾਰ ਨੇ ਹੁਕਮ ਦੇ ਦਿੱਤੇ ਆ, ਐਸ ਪੀ ਨੇ ਕੈਥਲ ਉਪਾਸਨਾ ਉਪਾਸਨਾ ਹੋਣਾ ਨੇ ਇੱਕ ਐਸ I T ਬਣਾਤੀ, ਉਸ ਐਸ I T the head ਬਣਾਤਾ ਹੈ, ਡੀ ਐਸ ਪੀ ਲੈਵਲ ਦਾ ਅਧਿਕਾਰੀ ਬਣਾ ਦਿੱਤਾ, ਉਹਦੇ ਥੱਲੇ ਪੰਜ ਹੋਰ ਲਾ ਦਿੱਤੇ, ਉਹ ਐਸ ਐਚ ਓ ਲਾ ਦਿੱਤੇ, ਦੋ ਥਾਣੇਦਾਰ ਲਾ ਦਿੱਤੇ ਹੋਗੇ। ਨਾਲ ਉਹਨਾਂ ਕਹਿ ਦਿੱਤਾ ਕਿ ਇਹ ਜਿਹੜਾ ਜਿੰਨਾ ਵੀ ਹਮਲਾਵਰ ਦੀ ਸਾਨੂੰ ਜਾਣਕਾਰੀ ਦੇਵੇਗਾ ਉਹਨੂੰ ਅਸੀਂ ਦਸ ਹਜ਼ਾਰ ਰੁਪਏ ਦਾ ਇਨਾਮ ਵੀ ਦੇਵਾਂਗੇ। ਇੱਕ ਕੰਟਰੋਲ ਕਰਨ ਦੀ ਗੱਲ ਕੀਤੀ ਗਈ ਹੈ ਕਿ ਇਵੇਂ ਨਹੀਂ ਹੋ ਸਕਦਾ, ਇੱਦਾਂ ਤੇ ਹਰ ਸਟੇਟ ਦੇ ਵਿੱਚ ਦੰਗੇ ਭੜਕਣੇ ਸ਼ੁਰੂ ਹੋ ਜਾਣਗੇ।
ਹਿੰਦੂ ਮੁਸਲਮਾਨਾਂ ਨੂੰ ਕਹੀ ਜਾਊਗਾ, ਮੁਸਲਮਾਨ ਹਿੰਦੂਆਂ ਨੂੰ ਕਹੀ ਜਾਊਗਾ, ਹਿੰਦੂ ਸਿੱਖਾਂ ਨੂੰ ਕਹੀ ਜਾਣੇ, ਸਿੱਖ ਹਿੰਦੂਆਂ ਨੂੰ ਕੁੱਟੀ ਮਾਰੀ ਜਾਣਗੇ, ਇਹ ਸਾਰੇ ਈਸਾਈ ਮਾਰੀ ਜਾਣਗੇ, ਇੱਦਾਂ ਤਾਂ ਪੂਰਾ ਹਿੰਦੁਸਤਾਨ ਹੀ ਟੁੱਟ ਜਾਊਗਾ। ਤੇ ਕੀ ਬੀਜੇਪੀ ਦੀ ਐਮਪੀ ਚਾਹੁੰਦੀ ਹੈ ਕਿ ਪੰਜਾਬ ਹਿੰਦੂ, ਸਿੱਖ, ਮੁਸਲਮਾਨ, ਈਸਾਈ ਜਿਹੜੇ ਕਹਿੰਦੇ ਨੇ ਹਿੰਦੂ, ਸਿੱਖ, ਮੁਸਲਮਾਨ ਆਪਸ ਵਿੱਚ ਭਾਈ ਭਾਈ, ਇਹ ਲੜ ਪੈਣ, ਇਹ ਵੰਡੇ ਜਾਣ, ਦੇਸ਼ ਦੇ ਟੁਕੜੇ ਹੋਏ ਨੇ? ਇਹ ਅਸਲ ਦੇ ਵਿੱਚ ਬੀਬੀ ਦਾ ਮੈਂਟਲ ਅਵਸਥਾ ਇਹਦੀ ਲੱਗਦਾ ਸਹੀ ਨਹੀਂ, ਇਹਦਾ ਇਲਾਜ ਕਰਵਾਉਣਾ ਚਾਹੀਦਾ ਹੈਗਾ। ਹੁਣ ਪਤਾ ਨਹੀਂ ਅੱਜ ਸਤਿਗੁਰੂ ਤੋਂ ਜਾ ਕੇ ਵਿਪਾਸਨਾ ਕਰਨ ਲੱਗ ਪਈ, ਘੱਟੋ ਘੱਟ ਇਹਨੂੰ ਕੂਲ ਮਾਈਂਡ ਰਹਿਣਾ ਚਾਹੀਦਾ ਹੈਗਾ। ਇਹੋ ਜਿਹੀਆਂ ਬੀਬੀਆਂ ਪਵਾੜੇ ਦੀ ਜੜ੍ਹ ਹੁੰਦੀ ਜਿਹੜੀ ਹੁੰਦੇ ਨੇ ਕਿ ਚੰਗਾ ਭਲਾ ਘਰ ਵੱਸਦਾ ਹੁੰਦਾ ਤੇ ਆਂਢੀ ਗੁਆਂਢੀ ਆ ਕੇ ਘਰ ਬਰਬਾਦ ਕਰ ਦਿੰਦੇ ਹੈਗੇ ਨੇ। ਇਹ ਉਹ ਬੀਬੀ ਹੈ ਜਿਹੜੀ ਚੰਗਾਰੀ ਲਾ ਕੇ ਤੇ ਕੋਠੇ ਤੇ ਚੜ੍ਹ ਜਾਓ। ਇਹ ਬੀਬੀ ਕੋਲੋਂ ਬਚਣ ਦੀ ਲੋੜ ਆ, ਇਹ ਬੀਬੀ ਨੂੰ ਸਾਰੇ ਧਰਮਾਂ ਨੂੰ ਬਚਣ ਦੀ ਲੋੜ ਆ। ਇਹ ਬੀਬੀ ਸਿੱਖ, ਇਸ ਬੀਬੀ ਤੋਂ ਸਿੱਖਾਂ ਨੂੰ ਵੀ ਬਚਣ ਦੀ ਲੋੜ ਆ, ਹਿੰਦੂਆਂ ਨੂੰ ਵੀ ਬਚਣ ਦੀ ਲੋੜ ਆ, ਈਸਾਈਆਂ ਨੂੰ ਵੀ ਬਚਣ ਦੀ ਲੋੜ ਆ, ਮੁਸਲਮਾਨ ਭਰਾਵਾਂ ਨੂੰ ਵੀ ਲੋੜ ਆ, ਹਿਮਾਚਲੀ ਲੋਕਾਂ ਨੂੰ ਵੀ ਇਸ ਬੀਬੀ ਤੋਂ ਬਚਣ ਦੀ ਲੋੜ ਆ, ਖਾਸ ਕਰਕੇ ਮੰਡੀ ਵਾਲੇ ਲੋਕਾਂ ਨੂੰ ਵੀ ਇਸ ਬੀਬੀ ਤੋਂ ਬਚਣ ਦੀ ਲੋੜ ਆ ਕਿ ਬੀਬੀ ਪਵਾੜੇ ਦੀ ਜੜ੍ਹ ਆ, ਇਹਨੇ ਕਈਆਂ ਦੇ ਘਰ ਪੜਵਾ ਦੇਣੇ ਹੈਗੇ, ਕਈ ਸਮਾਜ ਦੇ ਵਿੱਚ ਵੰਡ ਪਾਊਗੀ। ਤੇ ਘੱਟੋ ਘੱਟ ਜਿਹੜੇ ਬੀਜੇਪੀ ਦੇ ਇਸ ਟਾਈਮ ਕੌਮੀ ਪ੍ਰਧਾਨ ਆ j p Nadda ਸਾਹਿਬ, ਉਹਨਾਂ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਤੁਹਾਡੇ ਐਮਪੀ ਨਾ ਜਿਹੜੇ ਬੇਲਗਾਮ ਨੇ, ਘੱਟੋ ਘੱਟ ਉਹਨਾਂ ਨੂੰ ਨੈਤਿਕਤਾ ਦਾ, ਜ਼ਮੀਰ ਦਾ, ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਪਾਠ ਪੜ੍ਹਾਓ। ਐਵੇਂ ਲੋਕਾਂ ਨੂੰ ਆਪਣੇ ਆਪ ਨੂੰ ਸਮਝ ਕੇ ਸਾਡੇ ਤੋਂ ਵੱਡਾ ਕੋਈ ਦੇਸ਼ ਭਗਤ ਨਹੀਂ। ਇਹ ਉਹ ਲੋਕ ਨੇ ਜਿਹੜੇ ਪੰਜ ਦੇਸ਼ ਅਸਲ ਦੇ ਵਿੱਚ ਦੇਸ਼ ਦੀ ਦੇਸ਼ ਨੂੰ ਪਿਆਰ ਕਰਨ ਵਾਲੇ ਤੇ ਜਿਹੜੇ ਅਸਲ ਦੇਸ਼ ਦੇ ਦੇਸ਼ ਭਗਤ ਨੇ, ਉਹਨਾਂ ਵਾਸਤੇ ਬੀਬੀ ਖਤਰਾ ਵਾ। ਹੁਣ ਦੇਖਦੇ ਕਿ ਕਿੰਨੀ, ਹਾਲਾਂਕਿ ਕਿਉਂਕਿ ਰਾਤ ਦਾ ਟਾਈਮ ਸੀ, ਨੌ ਵਜੇ ਦੇ ਕਰੀਬ ਦੱਸਿਆ ਜਾ ਰਿਹਾ, ਉਹ ਜਿਹੜੇ ਜਿਹੜੇ ਹਮਲਾਵਰ ਉਹਨਾਂ ਦੀ ਪਛਾਣ ਹੁੰਦੀ ਕਿ ਨਹੀਂ ਹੁੰਦੀ, ਪਰ ਫੜੇ ਜਾਣਗੇ ਕਿਉਂਕਿ ਪੁਲਿਸ ਨੇ ਜੇ ਕੰਮ ਕਰਨਾ ਹੈਗਾ, ਪੁਲਿਸ ਤੇ ਮੁਰਦੇ ਪੁੱਟ ਕੇ ਵੀ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਬੰਦੇ ਲੱਭ ਲੈਂਦੀ ਆ। ਅਜਿਹੀ ਸਥਿਤੀ ਦੇ ਵਿੱਚ ਇਹੋ ਜਿਹੇ ਜਿਹੜੇ ਲੀਡਰ ਨੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ, ਘੱਟੋ ਘੱਟ ਹੋਣਾ ਚਾਹੀਦਾ ਕਿ ਇਹ ਜਿਹੜੇ ਭੈੜੀਆਂ ਜ਼ਬਾਨਾਂ ਵਾਲੇ ਲੋਕ ਨਾ ਪੋਲੀਟੀਕਲ ਪਾਰਟੀਆਂ, ਉਹਨਾਂ ਨੂੰ ਚਾਹੀਦਾ ਕਿ ਘੱਟੋ ਘੱਟ ਆਪਣੀਆਂ ਜ਼ਬਾਨਾਂ 'ਤੇ ਕੰਟਰੋਲ ਰੱਖੋ, ਨਹੀਂ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਖਤਰੇ ਵਿੱਚ ਪੈ ਜਾਏਗੀ।
ਹਾਲਾਂਕਿ ਭੁੱਲਰ ਸਾਹਿਬ, ਜਿਹੜਾ ਕੈਥਲ ਹੈ, ਕੁਰੂਕਸ਼ੇਤਰ ਹੈ, ਕਰਨਾਲ ਹੈ, ਇਹ ਜਿੱਥੋਂ ਨਾਇਬ ਸੈਣੀ ਖੁਦ ਸਾਂਸਦ ਰਹੇ ਨੇ, ਇਸ ਹਲਕੇ ਦੇ ਵਿੱਚ ਸਿੱਖਾਂ ਦੀ ਜਿਹੜੀ ਗਿਣਤੀ ਹੈ ਕਾਫੀ ਜ਼ਿਆਦਾ ਹੈਗੀ, ਡੋਮੀਨੇਟ ਕਰਦਾ ਸਿੱਖ। ਕਿ ਸਰਕਾਰ ਨੂੰ ਇਹ ਵੀ ਚਿੰਤਾ ਹੋਏਗੀ ਕੱਲ੍ਹ ਜਿਹੜੀ ਚੋਣਾਂ ਨੇ ਪੰਜ ਮਹੀਨਿਆਂ ਨੂੰ ਸਿਰ 'ਤੇ ਖੜ੍ਹੀਆਂ ਨੇ, ਕੱਲ੍ਹ ਨੂੰ ਸਾਡਾ ਕਿਤੇ ਨੁਕਸਾਨ ਨਾ ਹੋ ਜਾਏ, ਅਸੀਂ ਸਾਡੇ ਅੱਗੇ ਵਾਜੇ ਵੱਜੇ ਪਏ ਨੇ?
ਇੱਕ ਸਿਆਸੀ ਨੁਕਸਾਨ ਤੇ ਹੁੰਦਾ ਹੀ ਹੈ, ਲੇਕਿਨ ਇਹ ਹੈ ਕਿ ਭਾਈ ਭਾਈਚਾਰਾ ਟੁੱਟ ਜਾਂਦਾ ਹੈਗਾ। ਜੇ ਕੈਥਲ ਦੇ ਵਿੱਚ ਸਿੱਖ ਭਰਾਵਾਂ ਦੀ ਗਿਣਤੀ ਜ਼ਿਆਦਾ, ਹਿੰਦੂ ਭਰਾਵਾਂ ਦੀ ਗਿਣਤੀ, ਉਹ ਆਪਸੀ ਕਿੰਨੀ ਉਹਨਾਂ ਦੀ ਸਾਂਝ ਆ, ਉਹ ਉਹ ਫਰਕ ਪੈ ਜਾਂਦਾ ਹੈਗਾ। ਬੀਬੀ kangana ranaut ਦੇ ਚੱਕਰ 'ਚ ਇਹ ਆਪਸੀ ਭਾਈਚਾਰਾ ਟੁੱਟ ਜੂਗਾ, ਕਿਉਂਕਿ ਬੀਬੀ ਨੇ ਤੇ ਮੂੰਹੋਂ ਅੱਗ ਹੀ ਬੋਲਣੀ ਹੈ, ਕਦੀ ਇਹਨੇ ਤੇ ਪਿਆਰ ਦੀ ਗੱਲ ਕੀਤੀ ਨਹੀਂ ਆ, ਕਦੀ ਇਹਨੇ ਚੰਗੀਆਂ ਗੱਲਾਂ ਕੀਤੀਆਂ ਨਹੀਂ, ਇਹਨੇ ਤੱਤੀਆਂ ਗੱਲਾਂ ਕੀਤੀਆਂ। ਤੱਤੀਆਂ ਗੱਲਾਂ ਕਰਨ ਵਾਲੀ ਇਹ ਬੀਬੀ ਪਵਾੜੇ ਦੀ ਜੜ੍ਹ ਆ। ਇਸ ਕਰਕੇ ਘੱਟੋ ਘੱਟ ਨੂੰ ਸਬਕ ਲੈ ਲੈਣਾ ਚਾਹੀਦਾ ਹੈਗਾ ਕਿ ਜੋ ਤੇਰੇ ਨਾਲ ਏਅਰਪੋਰਟ 'ਤੇ ਵਾਪਰਿਆ, ਤੂੰ ਉਹਦੇ ਖਿਲਾਫ, ਕੁੜੀ ਦੇ ਖਿਲਾਫ ਪਰਚਾ ਦਰਜ ਕਰਵਾ, ਭੱਜੀ ਕਿਉਂ?
ਫਿਰ ਉਹਦੇ ਖਿਲਾਫ ਜੋ ਕਾਰਵਾਈ ਕਰਾਉਣੀ ਉਹਨੂੰ ਸਸਪੈਂਡ ਕਰਾ, ਉਹਨੂੰ ਡਿਸਮਿਸ ਕਰਾ ਕਰਾ। ਤੂੰ ਸਾਰੇ ਤਿੰਨ ਕਰੋੜ ਪੰਜਾਬੀਆਂ ਨੂੰ ਅੱਤਵਾਦੀ ਕਹੀ ਜਾਂਦੀ ਹੈ। ਹੁਣ ਜੇ ਤੇਰੀ ਜ਼ਬਾਨ ਭੈੜੀ ਹੈ ਤੇ ਅਸੀਂ ਕੀ ਗੱਲ ਸਾਰੇ ਹਿਮਾਚਲ ਭੈਣ ਭਰਾਵਾਂ ਨੂੰ ਕਹਿ ਦਈਏ ਕਿ ਮਾੜੇ ਲੋਕ ਨੇ? ਹਿਮਾਚਲੀ ਭੈਣ ਭਰਾ ਬਹੁਤ ਚੰਗੇ ਨੇ, ਪਰ ਤੂੰ ਉਹ ਇੱਕ ਹਿਮਾਚਲ ਦੀ ਉਹ ਬੀਬੀ ਹੈ ਜਿਹੜੀ ਪਵਾੜੇ ਦੀ ਜੜ੍ਹ ਆ। ਇਹ ਸਾਰੀ ਇੱਕ ਬੰਦੇ ਦੇ ਨਾਲ ਇੱਕ ਕੌਮ ਤੇ ਨਹੀਂ ਮਾੜੀ ਹੋ ਸਕਦੀ। ਜੇ ਤੂੰ ਮਾੜੀ ਆ ਤੇ ਸਾਰੇ ਹਿਮਾਚਲ ਦੇ ਭੈਣ ਭਰਾ ਥੋੜ੍ਹਾ ਮਾੜੇ ਹੈਗੇ, ਉਹ ਬਹੁਤ ਚੰਗੇ ਆ ਨੇ, ਬਹੁਤ ਮਿਹਨਤੀ ਨੇ, ਬੜੇ ਕੂਲ ਨੇ। ਤੇ ਜੇ ਹੁਣ ਜਿਹੜੀ ਇਹ ਕੁਲਵਿੰਦਰ ਕੌਰ ਦਾ ਐਕਸ਼ਨ ਦਾ ਰਿਐਕਸ਼ਨ ਆ, ਤੇ ਸਾਰੀਆਂ ਜਿਹੜੀਆਂ ਫੋਰਸ ਦੇ ਵਿੱਚ ਕੁੜੀਆਂ ਕੰਮ ਕਰਦੀਆਂ ਮਾੜੀਆਂ ਥੋੜ੍ਹਾ ਹੋ ਗਈਆਂ।
ਭੁੱਲਰ ਸਾਹਿਬ
ਜੇ ਕੋਈ ਮੁਸਲਮਾਨ ਆ, ਸਿੱਖ ਵਾ, ਹਿੰਦੂ ਆ, ਜੇ ਤੁਹਾਡੀ ਉਹ ਬੀਬੀ ਸਾਧਵੀ ਪ੍ਰਗਿਆ ਸੀ ਉਹ ਮਾੜੀ, ਤੇ ਸਾਰੇ ਬੀਜੇਪੀ ਦੇ ਐਮਪੀ ਥੋੜ੍ਹਾ ਮਾੜੇ ਹੋ ਸਕਦੇ ਨੇ।
ਭੁੱਲਰ ਸਾਹਿਬ ਜਿਹੜਾ ਮੰਡੀ ਦਾ ਸ਼ਹਿਰ ਹੈ ਨਾ, ਉਹਦੇ ਵਿੱਚ ਜਿਹੜਾ ਮੇਨ ਕਾਰੋਬਾਰੀ ਹੈ ਉਹ ਸਿੱਖ ਹੈ। ਉੱਥੇ ਹਿੰਦੂ ਤੇ ਸਿੱਖਾਂ ਦੀ ਭਾਈਚਾਰਕ ਸਾਂਝ ਇੰਨੀ ਕੁ ਮਿਸਾਲ ਪੂਰੇ ਹਿੰਦੁਸਤਾਨ ਦੇ ਵਿੱਚ ਦਿੱਤੀ ਜਾਂਦੀ ਹੈ। ਉੱਥੇ ਜੇ ਭਾਈਚਾਰਾ ਤੁਸੀਂ ਉੱਥੇ ਆ ਕੇ ਦੇਖ ਸਕਦੇ ਹੋ। ਪਰ ਇਹਦੇ ਜਿਹੜੇ ਬੋਲ ਨੇ, ਤੁਹਾਨੂੰ ਲੱਗਦਾ ਵੀ ਮੰਡੀ ਨੂੰ ਦਾ ਨਾਮ ਵੀ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡ ਰਹੇ ਹੈਗੇ?
ਮੈਂ ਉਹੀ ਕਹਿ ਰਿਹਾ ਕਿ ਇਹੋ ਜਿਹੇ ਜਿਹੜੇ ਬੇਲਗਾਮ ਲੀਡਰ ਹੈਗੇ ਨਾ ਕਿਸੇ ਵੀ ਪਾਰਟੀ ਤੋਂ ਪਵਾੜੇ ਦੇ, ਉਹਨੂੰ ਤਾਂ ਇਹੋ ਜਿਹੇ ਲੋਕਾਂ ਨੂੰ ਜਿਤਾਉਣਾ ਨਹੀਂ ਚਾਹੀਦਾ ਹੈਗਾ, ਇਹਨਾਂ ਨੂੰ ਤਾਂ ਪੋਲਿਟਿਕਸ ਤੋਂ ਦੂਰ ਰਹਿਣਾ ਚਾਹੀਦਾ ਹੈਗਾ ਵਾ। ਮੈਂ ਵੀ ਕਹਿ ਰਿਹਾ ਕਿ ਇਹ ਜਿਹੜੇ ਲੋਕ ਇਹਨਾਂ ਕਰਕੇ ਪਵਾੜਾ ਪੈ ਜਾਂਦਾ ਹੈਗਾ। ਹੁਣ ਅਗਰ ਮੰਡੀ ਦੀ ਗੱਲ ਹੈ ਨਾ, ਹੁਣ ਕੋਈ ਵੀ ਬੰਦਾ ਕਿਸੇ ਵੀ ਕੌਮ ਦੇ ਵਿੱਚ ਚੰਗਾ ਜਾਂ ਮਾੜਾ ਹੋ ਸਕਦਾ, ਉਹਨੂੰ ਤੁਸੀਂ ਪੂਰੇ ਪੂਰੀ ਕੌਮ ਨੂੰ ਥੋੜ੍ਹਾ ਤੁਸੀਂ ਕਹਿ ਸਕਦੇ ਕਿ ਸਾਰੇ ਮਾੜੇ ਨੇ। ਤੂੰ ਬੀਬੀ ਜੇ ਪੰਜਾਬ ਤੈਨੂੰ ਅੱਤਵਾਦ ਲੱਗਦਾ ਤੇ ਫਿਰ ਪੰਜਾਬ 'ਚ ਆਉਂਦੀ ਕੀ ਲੈਣ? ਨਾ ਆਇਆ ਕਰ ਪੰਜਾਬ ਦੇ ਵਿੱਚ, ਇੱਥੋਂ ਫੜਿਆ ਕਰ, ਤੁਹਾਡੀ ਸਰਕਾਰ ਹੈ, ਸਿੱਧੋ ਮੰਡੀ ਤੋਂ ਜਹਾਜ਼ ਫੜ ਦਿੱਲੀ ਉਤਰ ਜਾਇਆ ਕਰ, ਫਿਰ ਕਿਉਂ ਨਹੀਂ ਆ? ਇਹੋ ਜਿਹੇ ਜਿਹੜੇ ਲੋਕ ਨਾ, ਜਿਹੜੇ ਦੇਸ਼ ਦੇ ਵਿੱਚ ਘਟੀਆ ਲੋਕ ਨੇ, ਬਹੁਤ ਸਾਰੇ ਘਟੀਆ ਲੋਕ ਹਰ ਪਾਰਟੀ ਦੇ ਵਿੱਚ, ਅਸਲ ਦੇ ਵਿੱਚ ਉਹਨਾਂ ਹੀ ਦੇਸ਼ ਦੀ ਮੱਤ ਮਾਰੀ ਹੈਗੀ ਆ, ਉਹਨਾਂ ਹੀ ਹਿੰਦੁਸਤਾਨੀਆਂ ਨੂੰ ਗੁੰਮਰਾਹ ਕੀਤਾ, ਪੱਲੇ ਦਵਾਨੀ ਨਹੀਂ ਆ, ਹਨਾ। ਤੇ ਤੇ ਇਸ ਕਰਕੇ ਇਹ ਦੇਸ਼ ਦਾ ਨੁਕਸਾਨ ਕਰਨ ਵਾਲੇ ਇਹ ਲੋਕ ਨੇ। ਨਹੀਂ ਤੇ ਦੇਸ਼ ਤੇ ਬਹੁਤ ਵਧੀਆ ਤਰੱਕੀ ਆ, ਕੰਮ ਇਹਨਾਂ ਕੋਲ ਨਹੀਂ ਹੁੰਦੇ, ਫਿਰ ਧਰਮ ਦੇ ਆਧਾਰ ਤੇ ਵੰਡ ਦਿੰਦੇ ਨੇ, ਹਿੰਦੂ ਮੁਸਲ ਮੁਸਲਮਾਨ, ਸਿੱਖ ਮੁਸਲਮਾਨ, ਸਿੱਖ ਹਿੰਦੂ, ਉਹ ਦੰਗੇ ਭੜਕਾਉਣ ਦੀ ਗੱਲ। ਇਹਦੇ ਬੀਬੀ ਨੇ ਅਸਲ ਵਿੱਚ ਦੰਗੇ ਭੜਕਾਉਣ ਦੀ ਗੱਲ ਕੀਤੀ ਸੀ ਕਿ ਮੈਂ ਇੱਥੇ ਪੰਜਾਬ ਨੂੰ ਖਾਲਿਸਤਾਨੀ ਕਹਿ ਦਿੰਦੀ ਹਾਂ, ਪੰਜਾਬ ਨੂੰ ਖਾਲਿਸਤਾਨੀ ਮਤਲਬ ਸਿੱਖਾਂ ਨੂੰ ਮੈਂ ਖਾਲਿਸਤਾਨੀ ਕਹਿ ਦਿੰਦੇ, ਮੰਡੀ ਵਾਲੇ ਲੋਕ ਵੀ ਭੜਕ ਜਾਣਗੇ। ਤੇ ਕੱਲ੍ਹ ਨੂੰ ਜਿਹੜਾ ਹੁਣ ਜਦੋਂ ਅਗਰ ਪੰਜਾਬ ਦੇ ਲੋਕ ਸ਼ਿਮਲੇ ਮੰਡੀ ਘੁੰਮਣ ਫਿਰਨ ਜਾਣਗੇ, ਉੱਧਰ ਦੇ ਲੋਕ ਥੋੜ੍ਹਾ ਇਹਦੇ ਕਹਿਣ 'ਤੇ ਸਿੱਖਾਂ ਨੂੰ ਕੁੱਟਣ ਮਾਰਨ ਲੱਗ ਪੈਣਗੇ। ਉਹਨਾਂ ਨੂੰ ਪਤਾ ਕਿ ਬੀਬੀ ਦੀ ਜ਼ਬਾਨ ਹੀ ਇੱਦਾਂ ਦੀ ਹੈਗੀ ਆ। ਪਰ ਹੁਣ ਸਰਕਾਰ ਹੈ ਕਿ ਜਿਹੜੀਆਂ ਵੀ ਸਰਕਾਰਾਂ ਨੇ ਪੂਰੇ ਹਿੰਦੁਸਤਾਨ ਦੀਆਂ, ਸੂਬਾ ਸਰਕਾਰ, ਸੈਂਟਰ, ਉਹਨਾਂ ਨੂੰ ਘੱਟੋ ਘੱਟ ਚਾਹੀਦਾ ਕਿ ਇਹੋ ਜਿਹੇ ਲੋਕ ਜਦੋਂ ਬੋਲਦੇ ਨਾ, ਉਹਨਾਂ ਦੇ ਖਿਲਾਫ ਤੁਰੰਤ ਮੁਕੱਦਮਾ ਦਰਜ ਕਰਨਾ ਚਾਹੀਦਾ, ਔਰ ਅਦਾਲਤਾਂ ਨੂੰ ਵੀ ਇਹੋ ਜਿਹੇ ਲੋਕਾਂ ਨੂੰ ਤੁਰੰਤ ਇਹਨਾਂ ਦੇ ਖਿਲਾਫ ਸਜ਼ਾ ਦੇਣੀ ਚਾਹੀਦੀ ਹੈ। ਅਸਲ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਬੀਜੇਪੀ ਦੇ ਬਹੁਤ ਸਾਰੇ ਲੀਡਰਾਂ ਨੇ ਬਹੁਤ ਜ਼ਹਿਰ ਘੋਲਿਆ ਗਾ। ਹੁਣ ਕਹਿੰਦੇ ਕਿ ਜਦੋਂ ਤੁਸੀਂ ਜਿੱਦਾਂ ਦੀ ਫਸਲ ਬੀਜੋਗੇ ਉੱਦਾਂ ਦੀ ਤੁਹਾਨੂੰ ਕੱਟਣੀ ਪੈਣੀ ਹੈ। ਇਹ ਬੀਬੀ ਨੇ ਜਿੰਨੇ ਬੋਲ ਮਾੜੇ ਬੋਲੇ ਸੀ ਉਹ ਸਾਰਿਆਂ ਦੇ ਸਾਹਮਣੇ ਹੈਗੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਅੱਜ ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਦੋ ਮੁੱਦੇ ਦੇ ਉੱਤੇ ਗੱਲ ਕੀਤੀ। ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਲੱਗਿਆ, ਆਪਣੀ ਰਾਏ ਜ਼ਰੂਰ ਭੇਜੋ।